ਹੁਣ ਕਦੇ ਮੈਂ ਨਹੀਂ ਚੋਣ ਨਹੀਂ
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ।
ਦੱਸ ਇਹਦਾ ਜ਼ਿਆਦਾ ਹੀ ਦੱਸ
ਸੈਬ ਤੇ ਜਸਮੀਤ ਦਾਦਾ
ਕੀ ਬੋਲੇ ਕੀ ਬੋਲਿਆ
ਬਹੁਤ ਵਧੀਆ ਗੱਲ ਕਰਦੇ ਪੁੱਤ ਸੁਣਾ ਨਹੀਂ ਸਾਹਿਬ ਨਾ
ਦੇ ਨਾਲ ਲੱਗ ਰਹੇ ਨੇ ਮਸਤੀ ਕਰਨ, ਦੇਖਦੇ ਹਾਂ ਆਪਾਂ।
ਬਾਪੂ ਜੀ ਸ਼ੇਰਵਾਨੀ ਅੱਗੇ
ਨਾ ਨਹੀਂ ਹੂੰ ਵਧੀਆ ਗੱਲਾਂ ਦੱਸਦਾ
ਕੈਮਰਾ ਚੱਲ ਰਿਹਾ
ਚੌੜ ਲੱਗ ਰਿਹਾ ਕਰਨ
ਕੀ ਰੌਲਾ ਪਾਰ ਗਿਆ ਸੋਨੇ?
ਤੈਨੂੰ ਸੁਣ ਲਿਆ ਸਾਰਾ ਕੁਝ ਘੰਟੇ ਉਰੀ ਖੜੀ ਸੀ ਤੂੰ
ਹੋਰ?
ਹੋਰ ਸਾਰਾ ਸੁਣ ਲਿਆ
ਹੋਰ?
ਦਿਖਾਓ ਦਿਖਾ ਦੋ
ਕਿਉਂ ਦਿਖਾ ਦਈਏ ਹੁਣ ਅਸੀਂ? ਲੱਗ ਰਹੇ ਹੋ ਇੱਥੇ ਕਕਾਰਾ ਪਾਉਣ।
ਹੋਰ ਲੱਗ ਰਿਹਾ ਨੀ ਮਸਾ ਰੋਕ ਰੋਕ ਰੱਖੀ ਨੇ ਉਹਦੇ ਉੱਪਰ ਨਾ ਪੁੱਤਾ ਸਾਹਿਬ ਨਾ ਗਾ ਸਾਹਿਬ
ਨਾ ਸ਼ਰਾਰਤਾਂ ਹੀ ਤਾਂ ਅੰਦਰ ਭੇਜੇ ਨੇ ਮੈਂ ਪਰ ਟਲ ਜਾਣਗੇ।
ਉਰੇ ਗਾ ਭਰ ਕੇ
ਪਹਿਲਾਂ ਸਾਡਾ ਦਿਮਾਗ ਖਾ ਰੱਖਿਆ ਜੀ, ਮੈਂ ਅੰਦਰ ਵਗ ਜੋ ਜਾ।
ਇਹਨਾਂ ਨੇ ਉਰੇ ਗਾ ਭਰ ਕੇ ਉਧਰ ਢਲ ਕੇ ਆ ਗਏ
ਹੋਰ? ਹਰਪੀ
ਤੇਰੀ ਤੇਰੀ
ਐ
ਕਹਿੰਦੀ ਕਹਿੰਦੀ ਬਾਪੂ ਤੋਂ ਗਾਲਾਂ ਖਾ ਕੇ ਆਉਣਗੇ।
ਨਾ ਗੰਦਾ ਹੀ ਨਹੀਂ ਪੁੱਤ
ਕਹਿੰਦੀ ਗਾਲਾਂ ਕੱਢਣਗੇ ਗਾਲਾਂ।
ਹਾਂ ਹੋਰ ਉਰੇ ਲੱਗ ਰਹੇ ਲੜਨਾ
ਮੈਂ ਕਿਹਾ ਚੱਲ ਇਹਨੂੰ ਭੇਜਿਆ ਤੀ, ਮੈਂ ਕਿਹਾ ਤੂੰ ਵਗ ਜਾ ਉੱਥੇ।
ਇਹ ਤਾਂ ਕਹਿੰਦੇ ਮਾਮੇ ਦੇ ਵਿਆਹ 'ਚ ਕਹਿੰਦੇ ਫੁੱਲ ਗੰਦ ਪਾਵਾਂ ਕਹਿੰਦੇ ਜੀ
ਆ ਡੈਡੀ ਨੇ ਬੋਲਿਆ ਚੱਪਾ ਪਹਿਲਾਂ ਸਾਰਿਆਂ ਦੀਆਂ ਜੁੱਤੀਆਂ ਚੱਪਲਾਂ ਇਕੱਠੀਆਂ ਕਰਕੇ ਥਾਲੇ ਦੇ ਵਿੱਚ ਬੰਨ ਕੇ ਬੜਾ ਸੁੱਟਣਾ ਸਾਰੇ ਦੇਖਣਗੇ ਚੱਪਲਾਂ ਕਿੱਥੇ ਵੱਜ ਗਏ
ਆ ਦੇ ਦੇਖ ਲੈ ਡੈਡੀ ਦਾ ਨਾਂ ਦੇਖ ਲੈ ਸੀ ਤਾਂ ਇਹ ਕਹਿੰਦਾ
ਕਿਆ ਵਾ ਕਿਆ
ਹਾਂ,
ਬਾਪੂ ਜੀ ਬੁਲਾਉਂਦੇ।
ਵਾ
ਕਹਿੰਦਾ ਪੂਰਾ ਗੰਦ ਪਾਵਾਂਗੇ
ਸਾਹਿਬ ਹਾਂਜੀ ਬਾਪਾ ਜੀ ਬੜੇ ਸ਼ੇਰਵਾਨੀ ਵਾਸਤੇ ਦੱਸ ਦੇ
ਮੇਰੀ ਗੱਲ ਸੁਣੀ ਓਏ ਕੋਈ ਗੱਲ
ਯਾਰ ਚੁੱਪ
ਕੀ ਬੋਲਿਆ ਸਾਹਿਬ ਤੇਰੀ ਮੰਮੀ ਦੀ ਸਦਾ
ਤਾਂ ਸੁਣੀ ਕਿਆ ਵਾ
ਚੁੱਪ ਨਾ
ਸ਼ੇਰਵਾਨੀ ਵਾਸਤੇ ਦੱਸ ਦੇ ਹਾਂਜੀ ਬਾਪੂ ਜੀ ਕੀ ਸ਼ੇਰਵਾਨੀ ਉਹਦੀ ਇੱਕ ਬਹੁਤ ਜ਼ਿਆਦਾ ਵੱਡੀ ਬੜੀ
ਨਾ ਪਤਾ ਹੀ ਨਹੀਂ ਬੋਲਦੇ ਬਹਿ ਕੇ ਸੁਣ ਲੈ ਪੁੱਤ
ਹੈ
ਹਾਂਜੀ ਬਾਪੂ ਜੀ
ਮੇਰੀ ਗੱਲ ਸੁਣੀ ਤੇ ਭਾਈ ਜਦੋਂ ਤੁਸੀਂ ਉੱਥੇ ਬ- ਵਿਆਹ ਜਾਓਗੇ
ਵਧੀਆ ਵਧੀਆ ਗੱਲਾਂ ਕਰ
ਹਾਂਜੀ ਬਾਪੂ ਜੀ ਹਾਂ
ਤੇ ਤੇਰੇ ਮਾਮੂ ਦੇ ਉੱਥੇ ਇੱਕ ਛੋਟੀ ਜਿਹੀ ਕੁੜੀ ਫਿਰਦੀ ਆ ਤੇਰੇ ਜਿੱਡੀ ਕੁ
ਹੂੰ।
ਕਿਹੜੀ
ਕਦੇ ਵਿਚਾਰੇ ਇਹਦਾ ਵਿਆਹ ਮੇਰੇ ਨਾਲ ਕਰ ਦੋ ਹੈ ਹੈ ਉਹ ਨਾ ਨਾ ਇਹ ਹੱਕ ਨਹੀਂ ਉਹ ਕਹਿੰਦੇ ਵੀ ਇਹ- ਇਹਦੇ ਨਾਲ ਮੈਂ ਵਿਆਹ ਕਰਾਉਣਾ
ਹਾਂ ਓਏ ਵੈਰੀ ਗੁੱਡ ਆ ਨਾ ਦੇਖ ਲਾ ਦਾਦੇ ਦੇ ਪੋਤੇ ਵਾਸਤੇ ਹੈ ਨਾ
ਸੋਨੂੰ ਛੇਤੀ ਪੜੋਤ ਨੂੰ ਚਾਹੀਦੀ ਆ।
ਠੀਕ ਆ ਹੈ
ਹਾਂ ਕਿੰਨੀ ਸਕੀਮ ਲਾਈ ਆ ਉਹ ਦੇਖ ਲਾ ਵੀ ਖਰਚਾ ਨਾ ਵੀ ਕੋਈ
ਸਰੋਤ।
ਤੇ ਡੈਡੀ ਨੂੰ ਪੁੱਛ ਕਦੇ ਆਏ ਕਰਦੇ ਕਿ
ਨਾ ਪੋਤ ਨੂੰ ਤਾਂ ਅਸੀਂ ਹੋ ਗਈਆਂ ਤਾਂ ਸਰੋਤਾ ਹੋ ਗਿਆ।
ਖੜੋਤ ਖੜੋਤ ਨੂੰ ਹੋ ਗਏ ਤਾਂ ਕਹਿੰਦੇ ਵੀ ਬਿਨਾਂ ਖਰਚੇ ਤੋਂ ਖੜੋਤ ਨੂੰ ਆ ਜੇ ਮੇਰੇ
ਲੈ ਡੈਡੀ ਨੂੰ ਪੁੱਛ ਕਦੇ ਆਏ ਕਰਦੇ ਕਦੇ ਛੋਟੀ ਛੋਟੀ ਜਿਹੀ ਆਪਾਂ ਵੀ ਜੀ ਬਹੂ
ਹੋਰ।
ਹਾਂ, ਵੀ ਮੈਂ ਦੇਖ ਜਾਂਦਾ ਬੈਠਾ ਬੈਠਾ
ਹਾਂ ਜਾ ਨਾ
ਲੱਗਦੇ ਹੱਥ
ਹੈ
ਛੋਟੀ ਜਿਹੀ ਫਿਰਦੇ ਆਪਾਂ ਵੀ ਲਿਆਵਾਂਗੇ
ਮੈਂ ਕਹਿੰਦੀ ਹੁਣੀ ਕਿਤੇ ਰਿਸ਼ਤਾ ਦੇਖ ਕੇ ਮੰਗਦੀ ਨੇ
ਹੋਰ ਗੱਲ ਪੱਕੀ ਹੈ ਖੜੋਤ ਨੂੰ
ਕਿਹਨੂੰ
ਮਾਮੀ ਤੇਰੇ ਨਾਲ
ਹਾਂ, ਬਾਪੂ ਬਾਪੂ ਕਹਿੰਦਾ ਪੁੱਤ
ਕਿਹਨੂੰ ਮੰਗਦੀ ਹਾਂ
ਸਾਹਿਬ ਤੇ ਹੀ।
ਹਾਂ ਕਹਿੰਦਾ ਮਾਮੂ ਦੇ ਵਿਆਹ ਵੇਲੇ ਕਹਿੰਦਾ ਸਾਹਿਬ ਦਾ ਵਿਆਹ ਕਰਾਂਗੇ ਉਹਦਾ ਨਾਲ ਹੋਰ ਖੜ- ਖੜੋਤ ਨੂੰ ਹੋ ਜੂ ਬਾਪੂ ਦੀ ਨਾ ਬਾਪੂ ਦੀ ਖੜੋਤ ਨੂੰ ਹੋ ਹੋ ਜੂਗੀ ਹਨਾ ਸਾਹਿਬ ਹੈ ਸਾਹਿਬ ਹਨਾ ਠੀਕ ਆ
ਕਹਿੰਦਾ ਸਾਹਿਬ ਨੂੰ ਵੀ ਬਹੂ ਨਾਲੇ ਲਿਆ ਦਿਓ। ਹੋਰ। ਪਹਿਲਾਂ ਛੋਟੇ ਛੋਟਿਆਂ ਨੂੰ ਇਹ ਨੀ ਵਿਆਹ ਦਿੰਦੇ ਹੁੰਦੇ ਤੇ।
ਪਹਿਲਾਂ ਤਾਂ ਹੀ ਹੋਰ ਆ।
ਆਪਾਂ ਦੁਬਾਰਾ ਰਿਵਾਜ ਚਲਾ ਦਿੰਦੇ ਆ।
ਨਾਲ ਉਹ ਉਹ ਦਹਾ ਮਕਲਾਵਾ ਫੂਲ ਪਏ ਉਹ ਖਾਚਰ ਬਾਦ ਦੇ ਦਿੰਦੇ ਉਹ ਐਂ ਆਨੰਦ ਕਰ ਦਿੰਦੇ ਦਸ ਦਸ ਸਾਲ ਲੰਘ ਜਾਂਦੇ ਅੱਗੇ
ਹਾਂ ਜੀ। ਹੋਰ ਆ ਤਾਂ ਮੇਰੀ ਮੰਮੀ ਦੇ ਐਂ ਦਿੱਤੇ ਤੇ।
ਅੱਛਾ ਦੇਖ ਲਓ ਫੇਰ ਹਾਂ ਕੈ ਸਾਲ ਬਾਅਦ
ਹੋਰ ਜਦੋਂ ਤਾਏ ਦਾ ਵਿਆਹ ਤੀ ਉਦੋਂ ਬਸ ਮੰਮੀ ਦੇ।
ਮੈਨੂੰ ਲੱਗਦਾ 10 12 ਸਾਲਾਂ ਦਾ
ਅਹੀਂ ਨਾ ਦੇਖ ਲੈ ਦਸ ਦਸ ਸਾਲ ਲੰਘ ਜਾਂਦੇ।
ਹੋਰ 5 ਸਾਲਾਂ ਬਾਅਦ ਤਾਂ ਜੱਸੀ ਦੀ ਇਹ ਦਿੱਤਾ ਸੀ।
ਲੈ ਅੱਛਾ ਕਰ ਲਾ।
ਹੋਰ ਪਾਲ ਭੈਣ ਨਾਲ ਆਨੰਦ ਦੇਤੇ ਤੇ ਫਿਰ ਬਸ ਮੁੜਦੀ ਗੱਡੀ ਆਈ ਜਿੱਦੇ ਉਹਦੇ ਛੱਡ ਗਏ ਫਿਰ 5 ਸਾਲਾਂ ਬਾਅਦ ਹਾਂ 5 ਸਾਲਾਂ ਬਾਅਦ ਮਕਲਾਵਾ ਦਿੱਤਾ ਤੀ ਫਿਰ ਉਹਦਾ।
ਹਾਂ। ਅੱਛਾ ਪੰਜ ਸਾਲ ਬਾਅਦ ਲਗੇ ਨੇ ਫਿਰ ਲੈ। ਰਾਮ ਰਾਮ। ਹੁਣ
ਮੰਮੀ
ਹੋਰ
ਨਹੀਂ ਆਇਆ ਇਹਦਾ ਹੁਣ ਕੋਈ ਰਾਮ ਰਾਮ।
ਹੁਣ ਤਾਂ ਮੰਗੇ ਹੋਈ ਛੁੱਟ ਜਾਂਦੇ ਨੇ ਨਾ।
ਹੁਣ ਤਾਂ ਮੰਗੇ ਹੋਏ ਨੇ ਵੀ ਦੋ ਮਹੀਨੇ ਤੋਂ ਬਾਅਦ ਰਹਿੰਦੇ।
ਹੋਰ
ਅੱਗੇ ਮੰਗੇ ਵੀ ਮੰਗੇ ਵੀ ਦੋ ਪੰਜ ਪੰਜ ਚਾਰ ਸਾਲ ਮੰਗੇ ਰਹਿੰਦੇ। ਆਲਾ ਮੰਗਣਾ ਕਰਕੇ।
ਹੋਰ
ਸੰਦੀਪ ਉਰੇ ਆ ਜਾ।
ਹਾਂਜੀ।
ਹੈ
ਆਉਣੀ ਆ
ਆ ਸਾਹਿਬਾ
ਹੁਣ।
ਸੱਤ ਅੱਠ ਸਾਲ ਤਾਂ ਮੰਮੀ ਵੀ ਮੰਗੀ ਰਹੀ ਆ।
ਅੱਛਾ ਔਰ ਇਹਦਾ ਵੀ ਪੰਜ ਸੱਤ ਸਾਲ ਦਾ ਘੱਟੋ ਘੱਟ
ਹੋਰ ਜੀ।
ਮੰਮੀ
ਹਰੇਕ ਦੀ ਅੱਗੇ।
ਹੋਰ ਹੋਰ ਜੀ।
ਹੂੰ ਬੀਬੀ ਖੜ ਜਾ ਪੁੱਤ।
ਹਮ
ਆ ਇੰਨਾ ਕੁ ਤਾਂ ਚੱਲਦੀ ਏ ਤੀ।
ਹਾਂ।
ਹਾਂਜੀ।
ਆ ਆ ਸਾਹਿਬ ਆ ਕੀ ਕਹਿੰਦਾ ਇਹ ਸਕੂਟਰ ਜੇ ਸਕੂਟਰ ਜੇ ਕੀ ਆ ਗਏ?
ਸਕੂਟਰ ਆ ਗਏ।
ਸਕੂਟਰ ਕਾਹਨੂੰ
ਹੈਂ?
ਹਾਂ।
ਇਹ ਤਾਂ ਆਪਦੀ ਸ਼ੇਰਵਾਨੀ ਦੇ ਹਾਂ ਸ਼- ਹਾਂ ਸ਼ੇਰਵਾਨੀ ਦੇਖ ਕੇ ਆਇਆ ਕੱਲ।
ਇਹ ਲੱਗ ਰਿਹਾ ਕੰਮ। ਚੱਲ ਚੁੱਪ ਤਾਂ ਗੱਲਾਂ ਕਰੋ
ਉਹ ਕਾਹ ਕਾਹਦੇ ਹੋ ਗਏ ਉਹ?
ਬਾਪੂ ਜੀ
ਚੁੱਪ।
ਕਾ
ਅਬ ਆ ਦੱਸੋ ਏਲੀਅਨ ਕੀ ਹੁੰਦੇ ਨੇ
ਇਹ ਤੂੰ ਬਹਿ ਜਾ ਪੁੱਤ ਜਸਨੀ ਜਾ ਉਹਰਾ ਮੂੰਹ ਕਰਕੇ ਬੈਠ ਤੇ।
ਹੈਂ?
ਏਲੀਅਨ ਕੀ ਹੁੰਦੇ ਨੇ ਕੀ ਹੁੰਦੇ ਨੇ
ਹਾਂ। ਹਾਂ।
ਜਸਨੀ ਜਾ।
ਏਲੀਅਨ ਇਹਨਾਂ ਨੂੰ ਕੀ ਪਤਾ ਜਾਨਵਰ ਹੁੰਦੇ ਨੇ।
ਇਧਰ ਮੂੰਹ ਕਰ ਤੂੰ।
ਬਾਪੂ ਜੀ ਜਿਹੜੇ ਏਲੀਅਨ ਨੇ ਨਾ
ਹੂੰ। ਹੂੰ।
ਜਸਨੀ ਜਾ।
ਹਾਂ।
ਬੈਠ ਇੱਥੇ।
ਇੱਧਰ ਬੈਠ ਮੂੰਹ ਕਰਕੇ।
ਹਾਂ ਜਿਹੜੇ ਏਲੀਅਨ ਨੇ ਨਾ ਹਨਾ ਉਹ
ਹਾਂ।
ਸਾਹਿਬ ਉਰੇ ਪੁੱਤ ਐ ਨਾ
ਮੀਨਸ ਭੂਤਾਂ ਦੇ ਵਾਂਗੂ ਹੁੰਦੇ ਨੇ ਹਰੇ ਕਾਲੇ ਹਨਾ ਇਹ ਜਿਹੇ ਹੁੰਦੇ ਨੇ ਉਹ ਮੈਂ ਤੁਹਾਨੂੰ ਦੱਸ ਕੇ ਨਹੀਂ ਗਈ ਸੀ ਹਨਾ ਉਹ ਅਮਰੀਕਾ ਆਸਟ੍ਰੇਲੀਆ ਚ ਫਿਰਦੇ ਨੇ
ਹਾਂ। ਹਾਂ ਹਾਂ। ਹਾਂ। ਮੈਂ ਤਾਂ ਮੈਂ ਤਾਂ ਮੈਂ ਤਾਂ ਉਹਨੂੰ ਕਿਹਾ ਮੈਂ ਤਾਂ ਇਹਨੂੰ ਇਹ ਕਿਹਾ ਸੀ ਭਾਈ
ਪੁੱਤ ਹੋਰ ਗੱਲ ਕਰ ਲਾ।
ਹਾਂਜੀ।
ਮੈਂ ਕਿਹਾ ਵੀ ਜੇ ਆਪਣੇ ਆਪ ਹੀ ਗਏ ਨਾ
ਉਰੇ ਉਰੇ ਮਿਲ ਤੂੰ ਉਰੇ।
ਹਾਂ।
ਕਹਿੰਦੇ ਸਾਡੇ ਤਾਂ ਮੋਦੀ ਨੂੰ ਲੈ ਜਾਓ ਸਾਡੇ ਭਗਵੰਤ ਮਾਨ ਨੂੰ ਲੈ ਜਾਓ।
ਹਾਂ।
ਹੈਂ?
ਹੋਰ
ਸਾਡੇ ਬੱਚਿਆਂ ਨੂੰ ਕੀ ਕਰਾਓਗੇ?
ਹੋਰ ਆ ਦੱਸ।
ਹਾਂ ਇਹ ਤਾਂ ਹੈਗਾ ਹੀ ਆ।
ਜੇ ਜੇ ਸਾਡੇ ਘਰੇ ਆਓਗੇ ਮੈਂ ਕਿਹਾ ਐਡੀ ਡਾਂਗ ਪਈ ਹੈ
ਇਹਨੇ ਆ ਖੋਲਤੀ ਨਮਾਰੀ ਮਹਾ ਤੂੰ ਬੰਦ ਕਰ ਦੇ ਮਹਾ ਚੂਹੇ ਵੜ ਜਾਣਗੇ।
ਹਾਂ ਜੀ।
ਗਾਹ ਬਾਦ ਆਏ ਕੁੱਟ ਕੁੱਟ ਕੇ।
ਹੋਰ ਹੋਰ।
ਸਾਨੂੰ
ਮੱਘਰ ਨਾਲ ਤਾਂ ਮਾੜੀ ਹੋਈ।
ਕਿਆ?
ਵਿਚਾਰਾ ਗਿਆ ਦੀ ਰੋਟੀ ਖਾਣ।
ਹਾਂ।
ਉਹਨਾਂ ਨੇ ਰੋਟੀ ਖਵਾਈ ਹੀ ਨਹੀਂ।
ਚੱਕ ਦਾ ਸਾਰਾ ਸਮਾਨ ਉਹ ਤੇਰਾ ਪੱਲਾ ਹੋ ਗਿਆ। ਕਿਆ ਹੋਏ?
ਕੀ ਠੀਕ ਹੈ ਭਾਈ
ਹੈ? ਉਹ ਨਹੀਂ ਨਾ ਨਾ ਰੋਟੀ ਮੈਂ ਖਾਧੀ
ਪਿੰਡ 'ਚ ਲੋਹੜੀ ਦਾ ਪ੍ਰੋਗਰਾਮ ਸੀ।
ਹੈਂ?
ਨਹੀਂ ਹੈ?
ਮੇਰਾ ਪਾ
ਚੱਕਦਾ ਹੋਊਗਾ ਵੀ ਧੜਕੀ ਦਾ ਕੰਮ ਲਾ ਰੱਖਿਆ ਉਹਨੇ ਸਮਾਨ ਉਹਨੇ।
ਹੈ ਭਾਈ
ਤੁਸੀਂ ਨਹੀਂ ਰਹਿ ਪਿੰਡ 'ਚ ਲੋਹੜੀ ਤੀ ਜੀ ਕਿਸੇ ਦੇ।
ਆ
ਕਿੱਥੇ?
ਪਿੰਡ 'ਚ ਆਪਣੇ 'ਚ ਕਿਸੇ ਦੇ।
ਹੈਂ?
ਪਿੰਡ 'ਚ ਲੋਹੜੀ ਦਾ ਪ੍ਰੋਗਰਾਮ ਸੀ ਕਿਸੇ ਦੇ ਅੱਜ।
ਪੂਰੇ ਆਪਣੇ?
ਹਾਂ ਮੱਘਰ ਗਿਆ ਤੀ।
ਅੱਛਾ। ਹਾਂ।
ਉਹ ਰੋਟੀ ਤਾਂ ਦਿਨ 'ਚ ਤੀ।
ਨਾ ਪੁੱਤਾ ਖੋਲ ਲੈ
ਹੈਂ?
ਰੋਟੀ ਦਾ ਪ੍ਰੋਗਰਾਮ ਤਾਂ ਉਹਨਾਂ ਨੇ ਦਿਨ 'ਚ ਕਰਿਆ ਹੋਇਆ ਤੀ।
ਹਾਂ।
ਹੁਣ ਤਾਂ ਰਾਤ ਨੂੰ ਦਾਰੂ ਪਿਆਲਾ ਤੀ।
ਹਾਂ।
ਹੂੰ।
ਇਹ ਮੱਘਰ ਗਿਆ ਤੀ ਕਹਿੰਦਾ ਚੱਲ ਨਾਲੇ ਸਾਗਨ ਦੇ ਆਉਣਾ ਨਾਲੇ ਰੋਟੀ ਖਾਇਆ ਨਾ ਵਧੀਆ।
ਹੂੰ।
ਹਾਂ।
ਬਸ ਸਾਗਨ ਦੇ ਕੇ ਆ ਗਿਆ ਕਹਿੰਦਾ ਉਹ ਤਾਂ ਦਾਰੂ ਪਿਆਲਾ ਚੱਲ ਰਿਹਾ ਤੀ ਉਹਨਾਂ ਨੇ ਤਾਂ।
ਨਾ ਫਿਰ ਹਰੇ ਫਿਰ ਲੇਟ ਜਾਂਦਾ ਹੋਊਗਾ ਫਿਰ ਰੋਟੀ ਟੁੱਕ ਦਾ ਤੁਹਾਨੂੰ।
ਬਸ ਰੋਟੀ ਟੁੱਕ ਵਾਲਾ ਦਿਨ ਚ ਖਵਾਤਾ ਉਹਨਾਂ ਨੇ ਜਿਹੜੇ ਸੋਫੀ ਤੇ ਖਾਣ ਆਏ ਉਹ ਖਾ ਗਏ।
ਦਿਨ ਚ ਖਵਾਤਾ ਹੁਣ ਤਾਂ ਹਾਂ।
ਹੁਣ ਸ਼ਾਮ ਨੂੰ ਤਾਂ ਖਾਣ ਪੀਣ ਵਾਲੀ ਹੀ ਜਾਣਗੇ।
ਹੂੰ। ਜਾਂ ਫਿਰ ਉਦੋਂ ਬਾਅਦ ਫਿਰ ਲੇਟ ਕਮਾਉਣਗੇ ਉਹਨਾਂ ਨੂੰ ਜਿਹੜੇ ਖਾਂਦੇ ਹੁੰਦੇ ਨੇ।
ਉਹ ਰਾਤ ਰਾਤ ਹਰੀਗੜ੍ਹ ਗਿਆ ਤੇ ਉਹਨੇ ਕੀ
ਹਾਂ ਇਹ ਹੋ ਸਕਦਾ।
ਐ ਹੋ ਜੂ।
ਦਿੱਤਾ ਭਾਈ?
ਲੈ ਦੇਣਾ ਕੀ ਆ ਰੋਟੀ ਪਾਣੀ ਖਾ ਕੇ ਆ ਗਏ ਨੱਚ ਕੁੱਦ ਕੇ।
ਹੈਂ? ਹੈਂ?
ਹਾਂ ਹਾਂ ਦੇ ਦੇਣਾ ਕੀ ਆ
ਸੋਨੂੰ ਚਾਹੀਦੀ ਤੀ ਗੁਲਾਬ ਜਾਮਣ।
ਹੈਂ?
ਸੋਨੂੰ ਗੁਲਾਬ ਜਾਮਣ ਚਾਹੀਦੀ ਤੀ।
ਹਾਂ
ਉਹ ਮੈਨੂੰ ਤਾਂ ਕਾਹਨੂੰ ਚਾਹੀਦੀ ਉਹ ਗੱਲ ਤਾਂ ਕਰਦੇ ਕਿ ਨਾ।
ਹਾਲੇ ਦੇ ਕੇ ਜਾਣਗੇ ਬਾਅਦ ਚ।
ਹਾਂ ਕਹਾਂਗੇ ਦੇ ਕੇ ਜਾਊਗਾ ਜੱਤੀ ਨੂੰ
ਆਹੋ ਕਿਉਂ ਕਹਿੰਦੇ ਆ।
ਉਹ ਹਰੀ ਕਰਦਾ
ਕਹਿੰਦੇ
ਜੇ ਆਪਾਂ ਕਹਾਂਗੇ ਤਾਂ ਹੀ ਦੇ ਕੇ ਜਾਣਗੇ।
ਹਾਂ
ਭੁੱਖੇ ਬੰਦੇ ਨੇ ਹਰੀ ਗੱਲ ਦੇ ਭਾਈ।
ਆਹੋ। ਉਹ ਨਹੀਂ
ਹਾਂ।
ਕੋਈ ਆ
ਦਿੰਦਾ ਹੈਗਾ ਕੋਈ ਹੁਣ ਤਾਂ ਸੁੱਕਾ ਸਿੱਧਾ ਕਰਦਾ ਅਗਲਾ ਹੁਣ ਨਹੀਂ ਦਿੰਦਾ ਕੋਈ
ਅੱਜ ਕੱਲ ਤਾਂ
ਕਹਿੰਦੇ ਮਿੱਠੇ ਨਾਲ ਸ਼ੂਗਰ ਹੁੰਦਾ ਸੁੱਕਾ ਹੀ ਠੀਕ ਆ।
ਕਹਿੰਦੇ
ਸੁੱਕਾ ਹੀ ਠੀਕ ਆ
ਹਾਂ।
ਜਿਹੜਾ ਵਿਆਹ 'ਚ ਖਾ ਜਾਂਦਾ ਉਹੀ
ਭਾਈ
ਸੁੱਕੇ ਨਾਲ ਬਿਮਾਰੀ ਲੱਗਦੀ ਕੋਈ ਨਾ ਤਾਂ
ਵਾਧੂ ਆ।
ਐ ਬਈ ਚਲੋ।
ਵਿਆਹ 'ਚ ਖਾ ਗਿਆ ਜਿਹੜਾ ਉਹੀ ਬਹੁਤਾ ਕਹਿੰਦੇ।
ਖਾੜਕੂ ਖਾੜਕੂਆਂ ਬਈ ਮੰਗਦੇ ਆ।
ਹੋਰ ਹੋਰ
ਖਾੜਕੂਆਂ ਬਈ ਕੋਈ ਆਏ ਐ ਨਹੀਂ ਕਹਿੰਦੇ ਆਹ ਆਹ ਨਾ ਇੰਨੇ ਪੈਸੇ ਲਵਾਂਗੇ। ਆਹ ਚੀਜ਼ ਸਾਨੂੰ ਬੱਕਰਾ ਚਾਹੀਦਾ, ਸ਼ਰਾਬ ਚਾਹੀਦੀ, ਨਾ ਬੱਚਾ ਨਹੀਂ ਬੋਲਦਾ ਸੀ ਜਿਵੇਂ।
ਹੂੰ ਅੱਛਾ। ਫੇਰ
ਲੱਭਾ ਇਸ ਦੇ ਵਿਆਹ ਤੋਂ ਬਾਅਦ ਕੋਈ ਹੋਰ ਬਰਾਤ ਆਈ ਉੱਥੇ।
ਕੋਈ ਨਹੀਂ ਦਿੰਦਾ ਨਹੀਂ
ਅੱਛਾ
ਬਾਹਰਲੇ ਟੋਭੇ 'ਚ ਕਹਿੰਦਾ, ਉਹ ਕਹਿੰਦਾ ਕਹਿੰਦਾ ਮੈਂ ਤਾਂ ਜੀ ਮਾਮਾ, ਕਹਿੰਦਾ ਆ
ਹੂੰ
ਅੱਛਾ
ਜਾ ਪਰਾ ਛਾਪ ਤੇਰੀ ਪਾਵਾਂਗੇ।
ਅੱਛਾ
ਤੇ ਕਹਿੰਦਾ ਤੂੰ ਹੀ ਵੜ ਰੋਬੇ ਜੇ ਪਹਿਲਾਂ
ਤੂੰ ਹੋਰ ਟੋਭੇ 'ਚ ਬਾਹਰ ਲੈ ਭਾਈ।
ਲੈ। ਉਦੋਂ ਤਾਂ ਬਸ ਐਂ ਕਹਿੰਦੇ ਮੈਨੂੰ ਤਾਂ ਵੀ ਬਸ ਪੰਜ ਚਾਰ ਕੁ ਜਣੀ ਜਾ ਕੇ ਲੈ ਕੇ ਆਓ ਹਨਾ ਹਾਂ
ਪੰਜ ਉਹ ਤਾਂ 11 ਜਣੇ ਹੱਦ ਬਸ ਉਹ ਤਾਂ 11 ਜਣੇ ਹੱਦ ਚ ਤਾਂ
ਖਾੜਕੂਆਂ ਦਾ ਸੁਧਾਰ ਕਰਦਾ ਸੀ ਭਾਈ।
ਹੂੰ
ਇਹ ਆਪਣਾ ਹਰੀਗੜ੍ਹ ਦੀ ਕੁੜੀ ਦੀ ਭਈ ਕਈ ਸਾਲ ਉਹ ਛੱਡੀ ਰੱਖੀ ਉਹ ਮਾਂ ਬਾਪ ਨੂੰ।
ਅੱਛਾ ਜੀ ਹਾਂ
ਤੇ ਉਹ ਖਾੜਕੂ ਨੂੰ ਲੱਗਾ ਪਤਾ।
ਅੱਛਾ ਜੀ
ਖਾੜਕੂ ਦਾ ਰਾਤ ਨੂੰ ਆ ਕੇ ਦੱਬ ਲਏ।
ਅੱਛਾ
ਕਹਿੰਦੇ ਵੀ ਤੁਸੀਂ ਕੁੜੀ ਦਾ ਕੀ ਖੋਟ ਹੈ?
ਹਾਂ ਅੱਛਾ ਜੀ
ਕੀ ਮੰਗਦੇ ਹੋ ਕੁੜੀ ਤੋਂ? ਸਾਨੂੰ ਦੱਸੋ, ਅਸੀਂ ਦੇ ਕੇ ਜਾਵਾਂਗੇ।
ਫੇਰ
ਜਾਓ ਕੁੜੀ ਨੂੰ ਲੈ ਕੇ ਆਓ। ਰਾਤ ਨੂੰ ਨਹੀਂ ਲੈ ਕੇ ਆਏ ਕੁੜੀ ਨੂੰ।
ਹੂੰ ਐ ਤਾਂ ਚੰਗੇ ਵੀ ਬਥੇਰੇ ਤੇ
ਉਹ ਤਾਂ ਭਾਈ
ਉਹ ਤਾਂ
ਹਨਾ
ਹਾਂ।
10-10 ਸਾਲ ਦੇ ਜਿਹੜੇ ਜਵਾਕ ਕੁੜੀਆਂ ਕਿਤਨੇ ਘਰੇ ਬੈਠੀਆਂ ਨੇ ਉਹ ਤੋਰਤੇ 10-10 ਸਾਲ ਦੇ ਦੇਖ ਲਾ ਹਾਂ
ਫੇਰ ਉਹ ਬਸ ਇੱਕ ਦੋ ਹੁੰਦੇ ਨੇ ਜਿਹੜੇ ਵਿੱਚ ਉਹ
ਉਹਨਾਂ ਆ
ਆ ਵਿੱਚ ਗਲਤ ਵੀ ਪੈ ਜਾਂਦੇ ਵਿੱਚ ਗਲਤ ਪੈ ਗਏ ਜਿਹੜੇ ਕਹਿੰਦਾ ਲਟੇਰੇ ਪੈ ਗਏ ਵਿੱਚ ਲਟੇਰਿਆਂ ਨੇ ਕੰਮ ਖਰਾਬ ਕਰਤਾ ਸਾਰੇ ਬਦਨਾਮ ਕਰ- ਕਰਤੇ ਉਹਨਾਂ ਨੇ ਹੂੰ
ਸਾਰਿਆਂ ਨੂੰ ਐ ਹਾਂ ਉਹਨਾਂ ਨੇ ਸਾਰੇ ਬਦਨਾਮ ਕਰਤੇ ਉਹ ਤਾਂ ਬਥੇਰੇ ਚੰਗੇ ਤੇ ਵਿੱਚ।
ਆ ਦਗਾਲ ਸੀ ਭਾਈ, ਉਹ ਇਹ ਬਹੁਤ ਸੱਚਾ ਬੰਦਾ ਸੀ ਇਹ।
ਅੱਛਾ ਜੀ ਅੱਛਾ ਜੀ
ਨਾ ਸ਼ਰਾਬ ਪੀਂਦਾ ਸੀ, ਨਾ ਪੀਣ ਦਿੰਦਾ ਸੀ।
ਹੂੰ
ਅੱਛਾ ਜੀ
ਉਹ ਲੋਕਾਂ ਨੂੰ ਤਾਂ ਇਹ ਤਾਂ ਹਟਾਉਂਦਾ ਫਿਰਦਾ ਇਹਦੇ ਨੇ ਤੇ ਉਹਦਾ ਭਾਈ ਸ਼ਰਾਬ ਕੱਢਣਾ ਕਰੇ ਘਰੇ।
ਹੂੰ
ਚਲ ਚੁੱਪ ਤੇ
ਅੱਛਾ ਜੀ
ਲੋਕਾਂ ਨੇ ਕਿਹਾ ਵੀ ਭਾਈ ਸਾਨੂੰ ਤਾਂ ਤੁਸੀਂ ਹਟਾਉਂਦੇ ਹੋ,
ਕਿੱਥੇ ਨਾ
ਹਾਂ
ਉਹ ਤੁਹਾਡੇ ਢੋਲ ਚੱਲ ਰਿਹਾ ਹੈ।
ਹੂੰ
ਫੇਰ
ਕਹਿੰਦਾ ਜਦੋਂ ਢੋਲ ਚਾੜ ਲਿਆ ਕਰਾਂ ਉਹ ਦੱਸਿਓ ਕਹਿੰਦਾ ਮੈਨੂੰ।
ਹੂੰ ਅੱਛਾ
ਢੋਲ ਚਾੜ ਲਿਆ ਉਹਦੇ ਭਾਈ ਨੇ, ਕਹਿੰਦੇ ਆ ਜਾ।
ਹੂੰ ਅੱਛਾ ਜੀ
ਜਾ ਕੇ ਫੜ ਲਿਆ। ਦੋ ਹੱਥ ਦੇ ਤੇ ਉੱਪਰ ਦੇ ਸ਼ਰਾਬ 'ਚ।
ਜੀ
ਲੈ ਅੱਛਾ ਜੀ
ਦੋਏ ਝੜ ਕੇ ਦੋਏ।
ਸ਼ਰਾਬ ਵਾਲੇ ਤਾਂ ਬਹੁਤ ਵਿਰੁੱਧ ਦੇ ਬਈ ਉਹ ਸ਼ਰਾਬ ਵਾਲੇ ਤਾਂ ਲਾ ਲਓ
ਕਹਿੰਦਾ ਮੇਰਾ ਇਨਸਾਫ ਇਹੀ ਹੈ ਮੇਰਾ।
ਫੇਰ
ਹੈਂ?
ਨਸ਼ੇ ਪੱਤੇ ਕਰਦੇ ਜਿਹੜੇ ਨਸ਼ੇ ਪੱਤੇ ਬਹੁਤ ਘਟ ਗਏ ਨੇ
ਮੇਰਾ ਇਨਸਾਫ ਇਹੀ ਹੈ।
ਫੇਰ ਡਰ ਬੈਠ ਗਿਆ ਦੀ ਫੇਰ ਡਰ ਬੈਠ
ਪਹਿਲਾਂ ਉਹ ਡਰ ਬੈਠ ਗਿਆ ਸੀ ਲੋਕਾਂ ਨੂੰ ਵੀ ਕਿਤੇ ਦੇਖੀ ਕਿਤੇ ਆ ਜਾਣ ਇਧਰੋਂ।
ਵੀ ਤੁਸੀਂ ਇਹ ਵੀ ਮੈਨੂੰ ਬਦਨਾਮ ਕਰਦੇ ਹੋ ਤੁਸੀਂ।
ਹਾਂ ਹੂੰ
ਮੈਂ ਤਾਂ ਕੀ ਕੰਮ ਕਰਦਾ ਫਿਰਦਾ, ਤੁਸੀਂ ਘਰੇ ਸ਼ਰਾਬ ਕੱਢ ਲੱਗ ਰਿਹਾ।
ਉਹੀ ਤਾਂ ਹੈਗਾ ਉਹ ਕਹਿੰਦੇ ਨੇ ਵੀ ਜੇ ਆਪਾਂ ਨੇ ਦੇਸ਼ ਦੁਨੀਆ 'ਚ ਸੁਧਾਰ ਕਰਨਾ ਪਹਿਲਾਂ ਆਪਦੇ ਘਰ ਤੋਂ ਸ਼ੁਰੂਆਤ ਕਰੋ।
ਗੱਲ ਤਾਂ ਉਹੀ ਹੈ
ਹਾਂ
ਕਿ ਨਹੀਂ?
ਭਾਈ ਵੀ ਘਰੀ ਸੁਧਾਰ ਕਰਿਆ ਉਹਨੇ।
ਬਿਲਕੁਲ।
ਹਾਂ ਜੀ ਬਾਹਰੇ ਤਾਂ ਜਾ ਕੇ ਫੇਰ ਪ੍ਰਚਾਰ ਕਰੋ।
ਅਰੇ ਕਿਸੇ ਵਾਸਤੇ
ਪਹਿਲਾਂ ਘਰੇ ਜੇ ਮੈਂ ਕਹਿੰਦਾ ਬਾਹਰ ਜੇ ਸਫਾਈ ਕਰਨੀ ਹੈ ਪਹਿਲਾਂ ਉਹਦੇ ਘਰੇ ਸਫਾਈ ਕਰੋ ਬਾਹਰ ਫੇਰ ਕਰੋ ਜਾ।
ਹਾਂਜੀ। ਹੋਰ ਹੋਰ।
ਬਾਹਰ ਘਰੇ ਇੰਨਾ ਨਾ ਕੂੜਾ ਪਿਆ ਰਹੂਗਾ ਜਾ ਕੇ ਬਾਹਰ ਕਹਿਣਗੇ ਅਸੀਂ ਸੇਵਾ ਕਰਦੇ ਹਾਂ, ਅਸੀਂ ਐਂ ਕਰਦੇ ਹਾਂ, ਉਹ ਗੱਲ ਹੋ ਜਾਂਦੀ ਹੈ।
ਹੋਰ ਹੋਰ ਇਹ ਤਾਂ ਗੱਲ ਹਾਂਜੀ ਹੋਰ ਹੋਰ।
ਘਰੇ ਕੂੜਾ ਹੀ ਨਿਕਲਦਾ ਉਹਦੇ ਘਰੋਂ ਹਨਾ ਵੀ ਆਪਦੇ ਘਰ ਦਾ ਸੁਧਾਰ ਕਰੋ ਸਾਰੀ ਜੇ ਆਪਣੇ ਘਰ ਦਾ ਸੁਧਾਰ ਹੋ ਗਿਆ।
ਘਰੇ ਬਜ਼ੁਰਗਾਂ ਨੂੰ ਸਾਂਭਦੇ ਨੀ ਹੈਗੇ ਘਰੇ ਬਜ਼ੁਰਗਾਂ ਨੂੰ ਵੀ ਨੀ ਕਈ ਸਾਂਭਦੇ।
ਹਾਂ ਘਰੇ ਬਜ਼ੁਰਗਾਂ ਵੀ ਸਾਂਭਦੇ ਕਈ ਗੱਲ ਪੱਕੀ ਆ
ਬਾਹਰ ਜਾ ਕੇ ਸੇਵਾ
ਬਾਹਰੇ ਜਾ ਕੇ ਝਾੜੂ ਪੋਚੇ ਮਾਰਿਆ ਦੀ ਘਰੇ ਕਹਿਣਗੇ ਸਾਡੇ ਗੋਡੇ ਗਿੱਟੇ।
ਗੁੱਡੇ ਹਾਂ।
ਆਪਦੇ ਵੀ ਬਜ਼ੁਰਗ ਵਿਚਾਰੇ ਅੱਡ ਬੈਠੇ ਹੁੰਦੇ ਨੇ ਕਈਆਂ ਚੋਂ ਹਾਂ ਉਹ ਸੇਵਾ ਦਾ ਕੋਈ ਫਾਇਦਾ ਨਹੀਂ ਹੈਗਾ।
ਅੱਡ ਹਾਂ ਇਕੱਲੇ ਕਮਰੇ 'ਚ ਨਾ ਕੋਈ ਖੜਦਾ ਨਹੀਂ ਹੈਗਾ ਬੁੜੇ ਆਦਮੀ ਨੂੰ ਹਮ,
ਖਾੜਕੂਆਂ ਨੇ
ਪਤਾ ਨੀ ਬਾਪੂ ਜੀ ਮੈਨੂੰ ਤਾਂ।
ਹੈਂ।
ਗ- ਪਤਾ ਨਹੀਂ ਕੋਈ ਗਲਤੀ ਨਹੀਂ ਮਿਲਾ ਪਤਾ ਨਹੀਂ ਕੋਈ
ਵੱਢ ਤੇ ਹੋਣੇ।
ਉਹ ਪੱਠੇ ਦੀ ਉਹ।
ਦਾ ਨਾ ਵੀ ਨਹੀਂ ਕੌਣ ਦੀ ਹਾਂ
ਨਾ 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 ਉਹ ਤਾਂ ਉਹ ਹੋ ਗਿਆ ਤੀ।
ਉਹ ਤਾਂ ਕਰੰਟ ਲੱਗਿਆ ਤੀ।
ਹਾਂ
ਕਰੰਟ ਲੱਗ ਗਿਆ ਹਾਂ ਗ਼ਲਤ
ਹੈਂ
ਕਰੰਟ ਲੱਗ ਗਈ
ਉਹ ਤਾਂ ਕਰੰਟ ਲੱਗ ਗਿਆ ਤੀ
ਉਹ ਕਰਦਾ ਤੀ।
ਹੂੰ
ਜੀ ਉਹਨਾਂ ਨੂੰ ਤਾਂ ਟਰਾਂਸਫਾਰਮ ਤੇ।
ਉਹਦਾ ਨਹੀਂ
ਤਾਂ ਉਹਨਾਂ ਦੇ ਹੱਥ ਹੋ ਗਏ ਤੇ ਦੋਏ।
ਉਹਦਾ ਲਗਾ ਕਹਿੰਦੇ ਹੁੰਦੇ ਕਹਿੰਦੇ ਵੀ ਉਹ ਵੀ ਉਹ ਖਾੜਕੂ ਨੂੰ ਫਸ ਗਿਆ।
ਨਾ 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 ਕਾਹਨੂੰ ਉਹ ਤਾਂ ਊ ਕਰੰਟ ਲੱਗਿਆ ਤੀ ਜੀ ਉਹਨਾਂ ਨੂੰ ਤਾਂ।
ਇਹਦੇ ਤੁਹਾਡੇ ਕਰੀ ਬੜਾ ਜ਼ੋਰ ਦੀ।
ਉਹ ਤਾਂ ਉਹ ਕਰਦਾ ਹੁੰਦਾ ਸੀ ਸ਼ਰਾਬ ਪੀਂਦੇ ਜਾ ਕੇ।
ਹਾਂ।
ਅੱਛਾ ਫੇਰ
ਹਾਂ ਗੁਰੂ ਘਰ ਬਸ ਫਿਰ ਮਿਲ ਗਈ ਸਜ਼ਾ।
ਦੇਖ ਲਓ ਫੇਰ ਹਾਂ ਇਹ ਤਾਂ ਪਹਿਲਾਂ ਹੂੰ ਸਜ਼ਾ ਤਾਂ ਮਿਲਦੀ ਆ ਬਈ ਗਲਤ
ਸਾਰਾ ਪਿੰਡ ਕਰਦਾ।
ਮੰਮਾ
ਕੰਮਾਂ ਦੀ
ਇਹ ਤਾਂ ਕੋਈ ਵੀ ਆ ਕਹਿੰਦੇ ਵੀ ਜੇ ਬੰ ਉਹ ਸਾਹਮਣੇ ਨੀ ਦੇਖਦਾ ਪਰਮਾਤਮਾ ਕਿ ਨਹੀਂ ਆਪਾਂ ਉਹਦੇ ਹਾਂ।
ਹਾਂ ਆਹ ਹੱਥ ਕਰ ਲਾ ਹੱਥ ਭਰ ਲਾ ਕਿਹਾ ਨਹੀਂ ਹੈਗਾ ਸਿਆਣ ਵੀ ਕੋਈ ਵੀ ਆਪਾਂ ਗਲਤ ਕੰਮ ਕਰਾਂਗੇ ਉਹਦਾ ਨਤੀਜਾ ਨਿਕਲੂਗਾ ਲਾਜ਼ਮੀ
ਹੋਰ ਹੋਰ ਆਪਾਂ ਬੰਦਿਆਂ ਤੋਂ ਚੋਰੀ ਰੱਖ ਲਾਂਗੇ ਪਰ ਉਹ ਪਰਮਾਤਮਾ ਤੋਂ ਚੋਰੀ ਨਹੀਂ ਰੱਖ ਸਕਦੇ ਹੈਗੇ।
ਹਾਂ ਉਹ ਤੋਂ ਹੀ ਰਹਿੰਦੀ ਹੈਗੀ ਰਾਮ ਰਾਮ ਪ੍ਰਮਾਤਮਾ ਜੋ ਥੋੜੀ ਰਹਿੰਦੀ ਹੈ
ਹਾਂ ਜੀ ਉਹ ਤਾਂ ਸਾਰਾ ਦੇਖਦਾ ਜਿੱਥੇ ਮਰਜੀ ਲੁਕ ਜਾ।
ਆਪਾਂ ਆਪਾਂ ਪਹਿਲਾਂ ਅੱਗੇ ਤਾਂ ਇਹ ਕਹਿੰਦੇ ਵੀ ਆਲਾ ਕਹਿੰਦਾ ਵੀ ਵੀ ਗਾਹਾਂ ਉਰੇ ਗਲਤ ਕੰਮ ਕਰਦੇ ਵੀ ਗਾਹਾਂ ਦੇਣਾ ਪਊਗਾ ਹੁਣ ਤਾਂ ਉਰੀ ਦੇ ਜਾਂਦਾ ਅਗਲਾ ਲੇਖਾ ਜੋਖਾ ਹੁਣ ਤਾਂ ਇੱਥੇ
ਹਾਂ ਜੀ ਸਾਹਮਣੇ
ਮੰਮਾ ਤੁਸੀਂ ਇੱਥੇ
ਉਰੀ ਦੇ ਜਾਂਦਾ ਅਗਲਾ।
ਚਾਹੇ ਉਹ ਬੰਦੇ
ਬੈਠੋ ਇੱਥੇ
ਹੋਰ ਹੋਰ।
ਦੇ ਉਹਦਾ ਨਿਕਲੇ ਚਾਹੇ ਉਹਦੀ ਲਾਤ ਰਾਹੀਂ ਕੱਢੇ
ਬੈਠੋਗੇ
ਹਾਂ ਪਤਾ ਹੀ ਨਹੀਂ ਪਤਾ ਕਿਧਰੇ ਹੀ ਨਿਕਲ ਜੇ
ਪਰਮਾਤਮਾ ਹਾਂ ਕਈਆਂ ਦੇ ਲਾਤ ਰਾਹੀਂ ਕੱਢ ਦਿੰਦਾ ਵੀ
ਹਾਂ।
ਮੰਮਾ ਮੰਮਾ
ਉਹਦੇ ਵਾਸਤੇ ਤੜਫਦਾ
ਲਾ ਇਹ ਨਹੀਂ ਪਤਾ ਲਾ ਰਾਈ ਨਿਕਲ ਜੇ ਆਪਦੇ ਵੀ ਦੀ ਨਿਕਲ ਜੇ ਜਾਂ ਕਿਹਦੇ ਵੀ ਦੀ।
ਹੋਰ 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 ਕਰਨੀਆਂ ਭਰਨੀਆਂ।
ਪੂਰੀ ਦੇ ਜਾਂਦਾ ਬੰਦਾ ਗਲਤ ਕੰਮਾਂ ਦਾ ਨਤੀਜਾ ਤਾਂ
ਹੋਰ ਤਾਂਹੀਆਂ ਵੀ ਜੇ ਕਰੋ ਤਾਂ ਚੰਗੇ ਕਰਮ ਕਰੋ।
ਹਾਂ
ਹਾਂਜੀ।
ਜੇ ਚੰਗਾ ਨਹੀਂ ਹੁੰਦਾ ਤਾਂ ਕਿਸੇ ਦਾ ਮਾੜਾ ਵੀ ਨਾ ਕਰੋ।
ਕਿਸੇ ਦਾ ਮਾੜਾ ਬਣਾ ਕਰੋ ਬਈ ਆਪਾਂ ਤਾਂ ਇੰਨੀ ਉਹ ਸੋਚਿਆ ਕਿ ਮਾੜਾ ਤਾਂ ਐ ਦੱਸ ਦਿੰਦੇ ਮਾਂ ਸਾਧੂ ਸੰਤ ਵੀ ਸੋਚਣਾ ਵੀ ਮਾੜਾ ਕਰਨ ਦੀ ਤਾਂ ਗੱਲ ਦੂਰ ਦੀ ਰਹਿ ਗਈ।
ਹਾਂ ਹੋਰ ਹੋਰ ਜੀ ਹੋਰ ਇਹ ਤਾਂ ਹੈਗਾ ਹੀ ਆ।
ਜੇ ਆਪਾਂ ਕਰਾਂਗੇ ਕਿ ਇਹਦਾ ਮਾੜਾ ਕਰਾਂਗੇ ਉਹ ਤਾਂ ਪਤਾ ਨਹੀਂ ਆਪਾਂ ਨੂੰ ਕਿੰਨਾ ਪਾਪ ਲੱਗੂ ਸੋਚਣਾ ਹੀ ਮਾੜਾ ਵਾ ਆਪਾਂ ਬੈਠੇ ਬੈਠੇ ਸੋਚ ਲਈ ਵੀ ਉਹ ਫਲਾਣੇ ਦੇ ਐ ਹੋਵੇ ਫਲਾਣੇ ਦੇ ਐ ਨੁਕਸਾਨ ਹੋ ਜੇ ਉਹਦਾ ਐ ਹੋ ਜੇ ਉਹਦਾ ਮੈਂ ਮਰ ਜੇ ਉਹਦੀ ਐ ਹੋ ਪਹਿਲਾਂ ਆਪਦਾ ਹੋਊਗਾ ਉਦੋਂ ਪਹਿਲਾਂ ਕਿਤੇ ਦੇਖ ਲਿਓ ਨਾ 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 ਚੰਗਾ ਸੋਚੋ।
ਹੋਰ। ਹੋਰ ਹੋਰ ਉਹ ਪਹਿਲਾਂ ਆਪਦਾ ਹੁੰਦਾ। ਪਹਿਲਾਂ ਆਪਦਾ ਹੋਊਗਾ ਹੋਰ ਹੋਰ। ਕਦੇ ਵੀ ਕਿਸੇ ਦੀ ਤਰੱਕੀ ਤੋਂ ਜਲਣ ਨਾ ਕਰੋ।
ਹਾਂ ਖੁਸ਼ੀ ਮੰਨੋ ਜੇ ਕਿਸੇ ਨੇ ਕੋਈ ਸੰਦ ਲਿਆਂਦਾ ਜਾਂ ਕੋਈ ਦੋ ਫੁੱਟ ਜ਼ਮੀਨ ਦੇ ਲਵੇ ਜਾਂ ਕੋਈ ਤਰੱਕੀ ਕਰਦਾ ਕੋਈ ਉਹਦੇ ਖੁਸ਼ੀ ਮੰਨੋ ਵੀ ਹਾਂ ਭਾਈ ਚੱਲ ਪ੍ਰਮਾਤਮਾ ਸਭ ਨੂੰ ਦੇ
ਹਾਂ। ਹੋਰ ਹੋਰ ਜੇ ਅੱਜ ਉਹਨੇ ਲਿਆਂਦੀ ਆ ਤਾਂ ਕੱਲ ਨੂੰ ਆਪਾਂ ਵੀ ਲੈ ਕੇ ਆਵਾਂਗੇ।
ਕੱਲ ਨੂੰ ਆਪਾਂ ਨੂੰ ਦੇ ਸਕਦਾ ਉਹੀ ਤਾਂ ਪਹਿਲਾਂ। ਬਾਹਲੇ ਇੰਨਾ ਲਾ ਲਾ ਕਿਸੇ ਕੋਈ ਜਵਾਕ ਜਿਹਾ ਹੋ ਜੇ ਐ ਦੁੱਖ ਮੰਨਣਗੇ ਬਾਹਲੀਆਂ ਬੁੜੀਆਂ ਐ ਦੇਖੀਆਂ ਨੇ। ਵੀ ਵੀ ਹਾਂ ਉਹਦੇ ਮੇਰੇ ਹੋਣਾ ਸੀ ਉਹਦਾ ਤਾਂ ਹੋ ਗਿਆ ਸਾਡੇ ਹੋਣਾ ਸੀ ਲੈ ਵੀ ਤੇਰੇ ਕਰਮ ਤੇਰੇ ਨਾਲ ਨੇ ਫੇਰ ਹਾਂ ਚੌੜੀ ਹੋ ਜਾਣਗੀਆਂ ਹਾਂ ਗੱਲ ਪੱਕੀ ਫੇਰ ਚੌੜੀ ਹੋ ਜਾਣਗੀਆਂ
ਹੋਰ ਵੀ ਇਹਨਾਂ ਦੇ ਮੁੰਡਾ ਹੋ ਗਿਆ ਸਾਡੇ ਨੀ ਹੋਇਆ। ਜੇ ਕੁੜੀ ਹੋ ਜੇ ਫੇਰ ਚੌੜੀਆਂ ਹੋ ਜਾਣਗੀਆਂ ਵੀ ਲੈ ਵਧੀਆ ਕੁੜੀ ਆ ਗਈ ਉਹਨਾਂ ਦੇ। ਭਾਵੇਂ ਉਹ ਮੁੰਡਾ ਬਾਅਦ ਚ ਨਸ਼ੇ ਖਾ ਕੇ ਕੁੱਟੀ ਕਰੇ।
ਹਾਂ ਕੁੱਤੇ ਕਰੇ ਚਾਹੇ।
ਗੱਲ ਪੱਕੀ ਆ।
ਫੇਰ ਉਹੀ ਧੀ ਨੂੰ ਤਰਸਦੀਆਂ ਨੇ।
ਹਾਂ ਉਹ ਧੀ ਨੂੰ ਦੱਸਦੇ ਨੇ।
ਹੋਰ ਫੇਰ ਕਹਿੰਦੇ ਅੱਜ ਤਾਂ ਰੱਬ ਧੀ ਦੇ ਦਿੰਦਾ ਦੁੱਖ ਸੁੱਖ ਤਾਂ ਕਰ ਲਿਆ ਕਰਦੀ।
ਹਾਂ।
ਫੇਰ ਉੱਧਰ ਆ ਜਾਂਦੀਆਂ ਨੇ।
ਧੀ ਦਾ ਵੀ ਹੁਣ ਵੀ ਕੋਈ ਬਾਹਲਾ ਅੰਤਰ ਨਹੀਂ ਰਿਹਾ ਵੀ ਪਹਿਲਾਂ ਪਹਿਲਾਂ ਤਾਂ ਹਲੇ ਇਹ ਲ- ਕਰਦੇ ਜਿਹੜੇ ਹੁਣ ਵਾਲੇ ਪੜ੍ਹੇ ਲਿਖੇ ਜਵਾਕ ਨੇ ਉਹ ਨਹੀਂ ਧੀ ਤੇ ਮੁੰਡੇ ਦਾ ਕੋਈ ਫਰਕ ਸਮਝਦੇ।
ਹਾਂਜੀ। ਨਾ ਹੁਣ ਤਾਂ ਅਗਲਾ ਕਹਿੰਦਾ ਬੱਚਾ ਤੰਦਰੁਸਤ ਹੋਵੇ ਬਸ।
ਅਗਲਾ ਹਾਂ ਅਗਲਾ ਕਹਿੰਦਾ
ਲੋਰੇ ਕੀ ਦੇ ਦੇਣਾ
ਹੋਰ ਹੁਣ ਬਿਮਾਰੀਆਂ ਹੀ ਹਾਂਜੀ।
ਲਾਇਕ ਹੋਵੇ ਧੀ। ਹਾਂ ਹੁਣ ਕੁੜੀਆਂ ਦੇਖੀਆਂ ਬਥੇਰੀਆਂ ਨਾਲ ਹੁਣ ਇੰਨੇ ਅਫਸਰ ਲੱਗ ਰਹੀਆਂ ਨੇ ਮੁੰਡੇ ਲਫੈਂਡ ਫਿਰਦੇ ਨੇ।
ਡੈਡੀ ਦੇਖੋ ਹਾਂ ਜੱਜ ਬਣ ਗਈਆਂ ਹੋਰ ਹੋਰ ਹਾਂਜੀ।
ਉਰੇ
ਆਹਾ ਇਹ ਯੂਕਰੇਨ ਇਹ ਕੀ ਹੁੰਦਾ ਭਾਈ ਇਹ?
ਇਹ ਨਾ ਕਰ ਲਾ ਕੋਈ ਪਿੰਡ ਦਾ
ਹੈਂ ਯੂਕਰੇਨ
ਯੂਕਰੇਨ ਇਹ ਕੀ ਹੁੰਦਾ ਹੈ?
ਦੇਸ ਆ
ਹਾਂ ਹੈਂ?
ਦੇਸ਼ ਆ ਦੇਸ਼ ਆ ਦੇਸ਼।
ਆ
ਬਾਪੂ ਜੀ ਅਮਰੀਕਾ ਵੀ
ਉਹ ਨਾ ਨਾ ਜਿਹੜਾ ਬਾਹਰੋਂ ਆਇਆ ਕਹਿੰਦੇ ਨੇ ਕੀ ਆ ਰਿਹਾ ਕਹਿੰਦੇ ਨੇ ਖਬਰਾਂ ਹੀ ਚ।
ਹੈਂ?
ਏਲੀਅਨ
ਏਲੀਅਨ ਪਤਾ ਨਹੀਂ ਕੀ ਹੈ ਏਲੀਅਨ ਆ ਸਾਹਿਬ ਵੀ ਕਰਦੇ ਹੁੰਦੇ।
ਤੁਸੀਂ ਨੇ ਕਿੱਥੋਂ ਸੁਣ ਲਿਆ?
ਮੈਂ
ਸਾਹਿਬ ਹੀ ਕਰਦਾ ਫਿਰਦਾ ਏਲੀਅਨ ਆ ਗਏ ਏਲੀਅਨ ਇਹ ਆ ਮੋਬਾਈਲ ਤੇ ਦੇਖ ਲਓ।
ਇਹਨੇ ਤਾਂ ਇਹੀ ਸੁਣਾਈ ਜਾਂਦੇ ਨੇ ਖਬਰਾਂ ਪਤਾ ਨੀ
ਇਹੀ ਇਹ ਤਾਂ ਉਹੀ ਮਾਰੀ ਜਾਂਦੇ ਨੇ।
ਹਾਂ।
ਬਾਪੂ ਜੀ ਇਹਨਾਂ ਤੇ ਯਕੀਨ ਨਾ ਕਰੋ ਇਹ ਝੂਠੇ ਨੇ
ਹਾਂ ਕਾਹਨੂੰ ਆ ਕੁਛ ਹਾਂ
ਲੈ
ਸੁਣ ਲਓ।
ਕਾਹਨੂੰ ਕੁਛ ਨਹੀਂ ਹੈਗਾ।
ਇਹ ਤਾਂ ਫੇਰ ਚਿੰਤਾ ਕਰਨ ਲੱਗ ਜੇ ਸੁਣ ਲਈ
ਉਹ ਉਹ ਕਿਹਦਾ ਕਰੀਏ ਕੋਈ?
ਉਤੇ ਟੈਨਸ਼ਨ ਲੈ ਲੈਣਗੇ ਕਿਤੇ ਉਰੇ ਨਾ ਆ ਜੇ।
ਹਾਂ।
ਉਹ ਕਿਹਦਾ ਕਰੀਏ?
ਹੈ ਹਾਂ ਇਹ ਤਾਂ ਕਹਿ ਦੂ ਨਾਲੇ ਕਿਤੇ।
ਮੈਂ ਮੈਂ ਤਾਂ
ਇਹ ਲੰਬਾ ਵਿਵਾਦ ਛਿੜ ਜੂ ਇਹਨਾਂ ਦੇ
ਹਾਂਜੀ।
ਐਵੇਂ ਮੈਂ ਸੰਦੀਪ ਮੈਂ ਤਾਂ ਉਹ ਇਹਨੂੰ ਕਿਹਾ ਸੀ ਸਾਹਿਬ ਨੂੰ ਨਾਲੇ ਆਪਣਾ ਦੇ ਦਿਓ ਨੂੰ ਮੈਂ ਕਿਹਾ ਜੇ ਆਪਣੇ ਆ ਗਏ
ਹਾਂਜੀ ਹਾਂਜੀ। ਹਾਂ।
ਹੂੰ।
ਕਦੇ ਵੀ ਸਾਡੇ ਤਾਂ ਮੋਦੀ ਨੂੰ ਲੈ ਜਾਓ ਇੱਕ ਭਗਵੰਤ ਮਾਨ ਨੂੰ ਲੈ ਜਾਓ
ਮੋਦੀ ਤੇ ਪ੍ਰਧਾਨ ਮੰਤਰੀ ਨੂੰ ਚੱਕ ਕੇ ਲੈ ਲੈ
ਹੋਰ ਬਾਪੂ ਨੂੰ ਛੱਡ ਜਿਓ।
ਸਾਡੇ ਤਾਂ ਦੋਵਾਂ ਨੂੰ ਲੈ ਜਾਓ।
ਇਹਨੂੰ ਛੱਡ
ਵੀ ਜੇ ਸਾਡੇ ਸਾਡੇ ਇੱਧਰ ਫਿਰਨੀ ਆਇਓ ਡਾਂਗ ਪਈ ਐਡੀ ਬੜੀ ਦੇਖ ਲੈ ਜਦੋਂ
ਹਾਂ ਅੱਛਾ।
ਬਾਪੂ ਨੇ ਗੁੱਜਰ ਲਾਈ ਗਏ
ਕੁੱਟ ਕੁੱਟ ਕੇ ਗਾਹ ਪਾ ਦਾਂਗਾ
ਬਾਪੂ ਨੇ ਸਿਰਹਾਣੇ ਲਾ ਕੇ ਡਾਂਗ ਕਦੇ।
ਹਾਂ ਤੁਸੀਂ ਵੀ ਰੱਖੋ ਲਵੇ।
ਕਿੱਥੇ ਆ ਪੂਰਾ ਡਾਂਗ ਕਿੱਥੇ ਡਾਂਗ
ਹੋਰ ਕਈ ਵਾਰੀ ਆ ਜਾਂਦਾ।
ਫਿਰ ਮੋੜ ਦਿਓ ਹੋਰ।
ਇਹ ਤਾਂ ਪੇਟੀ ਚ ਬੰਦ ਕਰ ਦਾਂਗੇ ਸਾਡੇ ਦੋ ਪੇਟੀਆਂ ਪਈਆਂ ਨੇ
ਆ ਡਾਂਗ ਦੇ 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 ਆ ਡਾਂਗ ਦੇ ਦੇ
ਭਾਈ ਆਪੇ ਕੀ ਕਰੂਗਾ ਭਾਈ ਟਾਈਮ ਬਾੜਾ ਹੀ ਬੜਾ ਟਾਈਮ ਆਉਂਦਾ ਭਾਈ।
ਹੋਰ ਹੋਰ
ਹੈ
ਆ ਲੋ ਆ ਡਾਂਗ ਰੱਖ ਲੋ।
ਇਹ ਤਾਂ ਹੈਗਾ ਹੀ ਅੱਜ।
ਹਾਂ ਹਾਂ ਉਹ ਉੱਥੇ ਉੱਥੇ ਰੱਖ ਲਓ ਉਹ ਖੂੰਜੇ 'ਚ।
ਉਹ ਤਾਂ ਉਹਦੇ ਥੱਲੋਂ ਲਿਬੜੀ ਆ ਛੋਟੀ ਉਹਨਾਂ ਤੇ ਕਰ ਲੈ ਸਿੱਧਾ ਬਸ।
ਕਿੱਥੇ ਕਿੱਥੇ ਰੱਖਦੇ ਨੇ ਕੁਛ ਇਹ ਤਾਂ
ਭਾਈ ਧਰ ਲਾ।
ਭਾਈ
ਚੱਕਿਆ ਨਹੀਂ
ਉੱਥੇ ਆ ਤੇ।
ਉਹ ਹਾਂ ਹਾਂ ਅੱਜ ਕੱਲ੍ਹ ਦੱਸਦੇ ਨੇ ਵੀ ਜਿੱਥੇ ਤੱਕ ਇਹ ਬੀਜੇਪੀ ਦਾ ਰਾਜ ਹੈ ਉੱਥੇ ਤੱਕ ਧਰਨੇ ਵਿੱਚ ਵੀ ਲੱਗੀ ਜਾਣਗੇ।
ਹਾਂਜੀ।
ਹੂੰ।
ਹਾਂ ਇਹ ਜਦੋਂ ਤੱਕ ਫਿਰ ਸੁਣਵਾਈ ਨਹੀਂ ਹੈਗੀ ਜੀ ਧਰਨੇ ਤਾਂ ਫਿਰ ਵਧਣਗੇ ਨਾ।
ਸੁਣਵਾਈ ਤਾਂ ਫਿਰ ਹੁਣ ਹੁਣ ਇਹਨੂੰ ਦੇਖ ਇੱਕ ਡੂਢ ਮਹੀਨੇ ਵਾਂਗੂ ਹੋ ਗਿਆ ਹੈ ਕੋਈ ਸੁਣਦੇ ਨਹੀਂ ਹੈਗਾ ਵਿਚਾਰੇ ਦੇਖ।
ਹੋਰ ਹੋਰ ਜੀ। ਕਿਸੇ ਨੂੰ ਕੀ ਫ਼ਰਕ ਪੈਂਦਾ ਜੀ।
ਇੱਕ ਇੱਕ ਕਿਸਾਨ ਹੋਰ ਵੀ ਸੀ ਹੋਇਆ ਪਤਾ ਨਹੀਂ ਕਿੱਥੇ ਕਹਿੰਦੇ ਕੱਲ ਹਨੀ ਹਾਂ ਕੀ?
ਹੈਂ।
ਪਤਾ ਨਹੀਂ ਬਾਈ ਉਹਦਾ ਮੋਰੇ ਹੋ ਗਿਆ ਕਹਿੰਦੇ ਉਹ ਫਟ ਗਿਆ ਪਾਣੀ ਵਾਲਾ ਗੀਜ਼ਰ ਫਟ ਗਿਆ ਉਰੇ ਬਾਰਡਰ ਦੇ ਖਨੌਰੀ
ਇੱਕ ਕਿਸਾਨ ਆ ਕੱਲ ਹਾਂ ਕਿੱਥੇ? ਅੱਛਾ।
ਅੱਛਾ ਜੀ।
ਉਹ ਪਾਣੀ ਪੈ ਗਿਆ ਦਿੱਤਾ ਪਾਣੀ ਪੈ ਗਿਆ
ਹਾਏ ਹਾਏ।
ਅੱਛਾ ਜੀ। ਮਰ ਗਿਆ ਹੈ।
ਪਤਾ ਨਹੀਂ ਕਿਵੇਂ ਆ
ਮੈਂ ਕਹਿੰਦੇ ਉਹ ਵੀ ਖਾ ਗਿਆ ਕਹਿੰਦੇ ਕੁਛ।
ਬਈ ਪਤਾ ਨਹੀਂ
ਗੋਲੀਆਂ ਖਾਧੀਆਂ ਕਿ ਸਲਫਾਈ ਗੋਲੀ ਖਾ ਗਿਆ ਨੇ ਕੱਲ ਹੋਰ?
ਅੱਛਾ ਜੀ।
ਨਹੀਂ
ਨਹੀਂ ਗਿਆ ਮੈਂ ਪੜ੍ਹੀਆਂ ਖਬਰਾਂ।
ਜਾਂ ਫਿਰ ਜ਼ਿਆਦਾ ਤਕਲੀਫ਼ ਹੋਣੀ ਪਰ ਫਿਰ ਉਹ ਚੱਕੂਗਾ ਕਿੱਥੋਂ।
ਉਹ ਅੱਜ ਦੀ ਖਬਰ ਆਈ ਆ ਅੱਜ ਝੁਲਸਿਆ ਗਿਆ ਬੰਦਾ।
ਅੱਛਾ।
ਅੱਛਾ ਫਟ ਗਿਆ ਉਹ ਵੀ ਉਹ ਲੱਕੜਾਂ ਕੋਲ ਸਿੱਟੀ ਗਈ ਜ਼ਿਆਦੇ।
ਹੋ ਸਕਦਾ ਹਾਂ ਕਈ ਵਾਰ ਆਪਾਂ ਪਾਣੀ ਗਰਮ ਕਰੀ ਜਾਂਦੇ ਹਾਂ ਕੱਢਦੇ ਹੈ ਨੀ ਐ ਹੁੰਦਾ ਵੀ ਕੱਢ ਰਹੇ ਨੇ
ਹਾਂ
ਹੋਰ ਹੋਰ ਆ ਰਿੰਪੀ ਕੇ ਨਹੀਂ ਫਟਿਆ ਹੋਰ ਡੜੀ
ਬੰਦਾ ਲਵੇ ਕੁਛ ਕਰਨ ਲੱਗਿਆ ਹੁਣ।
ਹਾਂ।
ਹੈ
ਦੋ ਵਾਰ ਫਟ ਗਏ ਬੂਟੇ ਸਿੰਘ ਵਾਲੇ ਉਹਦੇ ਸਹੁਰੇ ਨੂੰ ਕਹਿੰਦੇ ਗੀਜ਼ਰ ਤੇ ਚ ਹੋਰ ਪਾ ਲੱਕੜਾਂ ਪਾਈਆਂ ਦੇ ਪਾਈਆਂ ਦਾ ਤੀ ਹੋਰ।
ਕੀ? ਗੀਜਰ। ਅੱਛਾ।
ਹੋਰ ਫਟ ਜਾਂਦੇ ਨੇ ਆਹ ਜਿਹੜਾ ਆਪਣਾ ਇਹ ਲੋਹੇ ਵਾਲਾ।
ਲੈ ਪਤਾ ਕੀ ਆ ਉਹ ਜਿਹੜਾ ਜਿਹੜੇ ਮੂਹਰੋਂ ਬੰਦ ਹੁੰਦੇ ਨੇ ਨਾ ਉਹ ਫਟ ਜਾਂਦੇ ਨੇ
ਹਾਂ
ਹਾਂ ਭਾਫ ਨੀ ਨਿਕਲਦੀ ਜਦੋਂ ਆਪਾਂ ਟੂਟੀ ਹਾਂ
ਭਾਫ ਨਹੀਂ ਨਿਕਲੀ ਜਿਹੜੇ ਆਪਣੇ ਜਿਵੇਂ ਆਪਣਾ ਭਾਫ ਨਿਕਲੀ ਜਾਂਦੇ ਨੇ
ਖੁੱਲੇ ਨੇ ਆਪਣਿਆਂ ਦੀ।
ਹਾਂ ਜਿਨਾਂ ਨੇ ਟੂਟੀਆਂ ਲਵਾ ਰੱਖੀਆਂ ਨੇ ਹਾਂ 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 ਹਾਂ
ਟੂਟੀਆਂ ਲਵਾ ਕੇ ਵਾਲਿਆਂ ਦੇ ਮੂਹਰਲੇ ਪਾਸੇ
ਆਹ ਜਿਹੜੇ ਲਾਈਟ ਵਾਲੇ ਹੁੰਦੇ ਨੇ ਇਹ ਆਪਾਂ ਅੰਦਰ ਲਵਾ ਲੈਂਦੇ ਹਾਂ ਇਹਨਾਂ ਚੋਂ ਵੀ ਕਈ ਵਾਰ ਗੈਸ ਲੀਕ ਹੋ ਜਾਂਦੀ ਹੈ ਨਾ ਅੰਦਰ ਇਹ ਬੰਦਾ ਬੇਹੋਸ਼ ਹੋ ਕੇ ਗਿਰ ਜਾਂਦਾ।
ਇਹ ਵੀ ਬਿਮਾਰੀ ਤਾਂ ਹਾਂ
ਹਾਂ
ਆਪਾਂ ਨਹਾਉਂਦੇ ਹਾਂ ਹਾਂ।
ਸ਼ਾਹਪੁਰ ਕੁੜੀ ਵਰਗੀ ਦੀ ਕੋਈ ਨਾ ਏਸੀ ਲਾ ਕੇ ਉਦੋਂ ਟੈਂਕੀ 'ਚ ਪਾਣੀ ਖਤਮ ਹੋ ਗਿਆ ਏਸੀ ਦਾ ਚੱਲੀ ਗਿਆ ਉਹਦਾ ਗੈਸ ਗੈਸ ਚੱਲੀ ਗਿਆ ਟੈਂਕੀ 'ਚੋਂ ਪਾਣੀ ਖਤਮ ਹੋ ਗਿਆ ਜਿੱਦਾਂ ਪਾਣੀ
ਹਮ
ਹਾਂ
ਚੱਲੀ ਜਾਵੇ
ਹਮ
ਫੇਰ ਉਹ ਠੰਡਾ ਹੋਈ ਜਾਂਦਾ।
ਫਿਰ ਤਾਂ ਉਹ ਨਿਕਲੀ ਜਾਂਦਾ ਉਹ
ਹਮ ਜੱਸੀ ਕੇ ਵੀ ਉੱਥੇ
ਆਹ ਪ੍ਰੀਤ ਦੀ ਕੁੜੀ ਨੀ ਪਿਛਲੇ ਸਾਲ ਦੇਖ ਲਓ।
ਹੂੰ
ਹਾਂ
ਇਹ ਪ੍ਰੀਤ ਉਹ ਸ਼ੂਟ ਕਰਨ ਲੱਗ ਗਈ ਦੂਸਰੀ ਪੜ੍ਹਨ ਲੱਗ ਗਈ ਛੋਟੀ ਤੀ ਘਰੇ ਉਹ ਨਹਾਉਣ ਲੱਗ ਗਈ।
ਹਾਂ ਅੱਛਾ
ਉਹ ਪਤਾ ਨੀ ਟੈਂਕੀ ਇਹ ਖਾਲੀ ਹੋ ਗਈ ਉਹਨਾਂ ਦੇ ਵੀ ਆਹੀ ਹੋਇਆ ਪਤਾ ਨੀ ਭਾਈ ਲੀਕ ਹੋ ਗਿਆ ਕੁੜੀ ਤਾਂ ਬਾਥਰੂਮ 'ਚ ਦੋ ਘੰਟੇ ਬੇਹੋਸ਼ ਪਈ ਰਹੀ।
ਅੱਛਾ
ਹਾਂ
ਹੋਰ ਉਹ ਤਾਂ ਜਦੋਂ ਵੱਡੀ ਕੁੜੀ ਪੜ੍ਹ ਕੇ ਆਈ ਉਹਨਾਂ ਦੀ ਫੇਰ ਉਹਨੇ ਦੇਖਿਆ ਵੀ ਘਰੇ ਤੀ ਉਹ ਹੈ ਨੀ ਪੁੱਛਿਆ ਕਹਿੰਦੇ ਘਰੀ ਹੋਣੀ।
ਹਾਂ
ਫੇਰ ਉਹਨੇ ਚੈੱਕ ਕਰ ਜਦੋਂ ਪ੍ਰੀਤ ਨੂੰ ਫੋਨ ਕਰਿਆ ਉਹ ਕਹਿੰਦੀ ਵੀ ਇੱਥੇ ਰਸੋਈ ਰਸੋਈ ਚ ਬਾਥਰੂਮ ਵਗੈਰਾ ਚੈੱਕ ਜਦੋਂ ਦੇਖਿਆ ਬਾਥਰੂਮ ਦੀ ਕੁੰਡੀ ਲੱਗ ਰਹੀ।
ਹਾਂ ਲੈ
ਫੇਰ ਚੀਂ ਚਿੰਗਾੜਾ ਪਾਇਆ। ਫੇਰ ਕੁੰਡੀ ਪੱਟ ਕੇ ਉਹ ਕੱਢੀ ਹੋਰ ਫੇਰ ਇਹਨੂੰ ਛੱਡ ਕੇ
ਕਰ ਲੈ ਆ ਬਿਮਾਰੀ ਦੀ ਘਰ ਹੈ ਵੀ
ਗੈਸ ਭਾਫ ਬਣ ਜਾਂਦੀ ਆ ਕੁਛ ਤਾਂ ਗਰਮ
ਆਏ ਪ੍ਰੀਤ ਨੂੰ।
ਹਾਂ
ਪਾਣੀ ਦੀ ਹੁਣ ਆਪਾਂ ਨੀ ਜਾਂਦਾ ਉਹਨੇ ਕਿੰਨੀ ਭਾਫ ਹੋ ਜਾਂਦੀ ਆ ਪਾਣੀ
ਕਿੰਨੀ ਭਾਫ ਹੋ ਜਾਂਦੀ ਆ।
ਤੇ ਜੰਟੇ ਦੀ ਕੁੜੀ ਉਦੋਂ ਹੀ ਮੁੱਕੀ ਸੀ
ਹੋਰ
ਹਾਂ ਉੱਥੇ ਮੈਂ ਦੱਸਿਆ ਵਾ ਸ਼ਾਹਪੁਰ ਕੁੜੀ ਮੁੱਕੀ ਤੇ ਇੱਕ ਵਾਰ
ਹੋਰ ਤਾਂ ਹੀ ਤਾਂ ਕਹਿ ਦਿੰਦੇ ਨੇ ਵੀ ਇਹ ਚੀਜ਼ਾਂ
ਵਿਆਹ ਧਰਿਆ ਹੋਇਆ ਤੇ ਕੁੜੀ ਦਾ
ਹੂੰ
ਆਪਾਂ ਲਵਾਈ ਤਾਂ ਜਾਂਦੇ ਹਾਂ
ਫਾਇਦੇ ਵਾਸਤੇ ਵੀ ਨੇ
ਨੁਕਸਾਨ ਹੈ
ਪਰ ਨੁਕਸਾਨ ਵੀ ਕਰ ਜਾਂਦੀਆਂ ਨੇ ਇਹ
ਨੁਕਸਾਨ ਵੀ
ਟੈਂਕੀ 'ਚ ਪਾਣੀ ਚਾਹੀਦਾ ਕਹਿੰਦੇ ਪਾਣੀ ਨਹੀਂ ਮੁੱਕਣਾ ਚਾਹੀਦਾ ਇਹਦੇ ਨਾਲ
ਬੇਗੌਰੀ ਤੋਂ।
ਪਾਣੀ ਮੁੱਕ ਵੀ ਜਾਂਦਾ ਕਿਤੇ ਕਈ ਵਾਰੀ ਪਾਣੀ ਖਾਲੀ ਹੋ ਜਾਂਦੀ ਵੀ ਨੌ ਦਿਨਾਂ ਦੀ ਖਾਲੀ ਹੋ ਜਾਂਦੀ ਕਈ ਵਾਰੀ
ਹੋਰ ਹੁਣ ਆਪਣੀ ਟੈਂਕੀ ਕਿੰਨੀ ਵਾਰ ਖਾਲੀ ਇਹ ਹੋ ਜਾਂਦੀ ਆ। ਹੋਰ ਹੋਰ ਇਹ ਕੁਛ ਨੀ ਪਤਾ ਲੱਗਦਾ ਹੈਗਾ ਜੀ।
ਉਹ ਤਾਂ ਐਡਾ ਕੰਮ ਹੋ ਗਿਆ। ਆਪਣਾ ਹੈ ਆ ਘੱਗਰੇ ਵਾਲਾ ਹਰਦੀਪ ਹੈ, ਇਹਦਾ ਭਾਈ ਇੱਥੇ ਜ਼ਰੂਰ ਵਿਆਹ ਹੋਇਆ।
ਹਾਂਜੀ।
ਹਾਂ
ਹਾਂ ਜੀ।
ਉੱਥੇ ਉਹ ਮੋਟਰ ਦੇ ਲੱਗੀ ਹੋਈ ਸੀ
ਨਲਕੇ ਦੇ
ਨਲਕੇ ਤੇ।
ਹਾਂ।
ਉਹ ਨਹਾਉਂਦਾ ਸੀ।
ਅੱਛਾ ਜੀ।
ਨਹਾਉਂਦੇ ਤੇ ਉਹ ਤਾਂ ਕੁਛ ਉਹ ਹੋਇਆ ਨਹੀਂ ਹੈਗਾ, ਚੱਪਲਾਂ ਪਾਈਆਂ ਹੋਈਆਂ ਤੀਆਂ।
ਹੂੰ।
ਜਦੋਂ ਚੱਪਲਾਂ ਕੱਢਦੇ ਫੜ ਲਿਆ ਉੱਥੇ ਵਗਾ ਕੇ ਮਾਰਿਆ।
ਉੱਥੇ ਪਾ ਲਿਆ
ਬੜਾ ਵੱਡੀ ਬਾਈ।
ਪਾਣੀ 'ਚ ਉਹ ਪਾਣੀ 'ਚ ਹੀ ਕਰੰਟ ਆ ਗਿਆ।
ਹਾਂ ਹਾਂ ਹੋਰ ਹੋਰ ਕਹਿੰਦੇ ਤੇ ਹਾਂ
ਲੈ।
ਮੇਰੇ ਸਾਰੇ ਜਵਾਕ
ਉਹ ਉਹ
ਉਦੋਂ ਵਿਚਾਰਿਆਂ ਦੇ।
ਨਮਾਨ ਤਿੰਨ ਚਾਰ ਚਾਚੇ ਤਾਇਆਂ ਦੇ ਆਪਦੇ ਦੇ ਜਦ ਆਪ
ਉਹ ਉਹ ਮੁੰਡਾ ਉੱਥੇ ਹੀ ਮਰ ਗਿਆ ਵਿਚਾਰਾ।
ਫੇਰ ਹੋਰ
ਨਹਾਉਣ ਲੱਗੇ ਜਵਾਕ ਨੂੰ ਮਾਰ ਮਾਰ ਕੇ ਬੜਾ ਕਰਤੇ ਕਸਾਦਾ ਨਹੀਂ ਲੱਗਾ ਭਾਫ
ਇਕੱਲੇ ਮੁੰਡਾ ਸੀ।
ਪਹਿਲਾਂ ਹੋਇਆ ਜੀ
ਨਹੀਂ ਸੀ ਭਾਫ ਨਹੀਂ ਲੱਗੇ
ਹੈਂ?
ਹੋ ਜਾਂਦਾ ਤੀ ਪਹਿਲਾਂ।
ਮੈਨੂੰ ਪਤਾ ਨਹੀਂ ਗਿਆ ਸਾਹਿਬ ਜਿਹੜੇ ਜਵਾਕ ਦੇ ਤਾਏ ਚਾਚੇ ਦੇ ਤਿੰਨ ਜਵਾਕ ਦੇ ਤਿੰਨ ਚਾਰ ਨੌ ਇਕੱਠੇ ਦੋ ਦੇ ਉਹ ਜਵਾਕ ਨੂੰ ਮਾਰ ਕੇ ਬਹੁਤ ਆਪ
ਹਾਂ ਹਾਂ। ਮੈਂ ਕਿਹਾ ਭਈ ਡਰਦੇ ਹੁੰਦੇ ਪਹਿਲਾਂ ਲਵਾਉਂਦੇ ਨਹੀਂ ਤੇ।
ਹੋਰ ਹੋਰ
ਹਾਂ।
ਨਹਾਉਣ ਲੱਗੇ ਥਾਂ ਤੇ
ਇਹ ਤਾਂ ਹੈਗਾ।
ਉਹ ਆਪਣੇ ਆਪਣੇ ਜਦੋਂ ਲਾਈਟ ਆਈ ਹੈ ਨਾ
ਵੀਹ ਇੱਕੀ ਸਾਲ ਦਾ ਤੇ ਫੜ ਕਰੰਟ ਆ ਗਿਆ ਤੇ ਉਹ ਉੱਪਰ ਨਹੀਂ ਬੈਠੇ ਧਰੇ ਹੋਏ ਮੋਟਰ
ਹਾਂ।
ਹਾਂ ਹਾਂ ਉੱਪਰ ਮੈਂ ਵੀ
ਕਈ ਸਾਲ ਹੋ ਗਏ ਤੇਰੇ ਤੈਨੂੰ ਇਹ ਭੂਆ ਦਰਾਣੀ ਦੇ
ਮੇਰੇ ਬੇਬੇ ਮੇਰੇ ਨਾਲ ਬਹੁਤ ਲੜੀ ਹੈ। ਮੈਂ ਭਾਈ ਤੂੰ ਕਿਉਂ ਸਾਰੇ ਟੱਬਰ ਨੂੰ ਕਿਉਂ ਮਰਵਾਵੇਂਗਾ ਕਿਉਂ ਅੰਨ੍ਹਾ ਕਰੇਗਾ?
ਅੱਛਾ ਜੀ।
ਇਹ ਲਾਈਟ ਆਏ ਕਰਦੀ ਹੈ ਐ ਕਰਦੀ ਹੈ।
ਹਾਂ ਅੱਛਾ।
ਸਾਡੇ ਉਰੇ ਸੋਢੀ ਸੋਢੀ ਦੀ ਜਿਹੜਾ ਮੂਹਰੇ ਲਾਈਟਾਂ ਲਾਉਂਦਾ ਸੀ
ਆ ਮੂਹਰੇ ਕਾਹਤੋਂ ਕਰਦੇ ਤੁਸੀਂ ਥੱਲੇ ਡਿੱਗੂਗਾ ਹੈ।
ਅੱਛਾ।
ਉਹ ਨਾ ਬਥੇਰਾ ਕਿਹਾ ਸਮਝਾਇਆ ਉਹਦੇ ਮਨ 'ਚ ਵਹਿਮ ਨਿਕਲ ਹੀ ਨਹੀਂ ਹੈਗਾ।
ਅੱਛਾ।
ਇਹ ਨਾ ਬਈ, ਫੇਰ ਵੀ ਛੇ ਮਹੀਨੇ ਲਿਖਾ ਦੇ।
ਸੋਡੀ ਬੇਬੇ ਦੇ।
ਹੋਰ ਲਾਈਟ ਲੱਗਣੇ ਨਹੀਂ ਦਿੱਤੀ।
ਅੱਛਾ। ਫੇਰ ਉਹ ਡਰ ਤੀ ਉਹਨਾਂ ਦੇ।
ਹੈਂ। ਉਹ ਡਰ ਹੋ ਗਿਆ।
ਵੀ ਉਹ ਕਰੰਟ ਲੱਗੂਗਾ ਵੀ ਲੋ ਕਰੰਟ ਨਾ ਲੱਗੇ ਕਿਤੇ ਡਰਦੇ ਤੇ ਪਹਿਲਾਂ ਤਾਂ ਪਹਿਲਾਂ ਆਹ ਸੁੱਚ ਨੂੰ ਡੱਕੇ ਨਾਲ ਲਾਉਂਦੇ ਇਹਦੇ ਵੀ ਉਂਗਲ ਲਾਉਂਦੇ ਡੱਕੇ ਰੱਖੇ ਹੋਏ ਤੇ ਡੱਕੇ ਨਾਲ ਸੁੱਚ ਲਾਉਂਦੇ।
ਉਦੋਂ ਫੇਰ ਇਹ ਨਵੀਂ ਜੀ ਚੀਜ਼ ਤੀ ਨਾ।
ਇਹ
ਫੇਰ ਉਹ ਨਵੀਂ ਚੀਜ਼ ਦੀ ਵੀ ਪਤਾ ਨੀ ਕੀ ਚੀਜ਼ ਆ।
ਨਵੀਂ ਜੇ ਬੱਲਬ ਵੀ ਫਿਰ ਬੱਲਬ ਫਿਰ ਹੋ ਜਾਂਦਾ ਕਿ ਨਾ ਬਿਜਲੀ ਨੂੰ ਉਹ ਤੋਂ ਲੈ ਚਾੜਦੇ ਵੀ ਸਾਡਾ ਬੱਲਬ ਚੜ੍ਹ ਗਿਆ।
ਇਹ
ਉਹ ਤਾਂ ਮੈਂ ਵੀ ਦੇਖਿਆ ਆਪ ਉਹ ਪਿੰਡ 'ਚ ਜਿਹੜੇ ਬਿਜਲੀ ਵਾਲੀ ਡਿਊਟੀ ਹੁੰਦੀ ਆ ਉਹ ਚੜ੍ਹ ਕੇ ਜਾਂਦਾ ਵੀ ਸਾਡਾ ਬੱਲਬ ਫਿਰ ਹੋ ਚੜ੍ਹ ਕੇ।
ਹਾਂ। ਫੇਰ ਅੱਛਾ ਹਾਂ
ਐਨੇ
ਤਾਂ ਵੀ ਉਹਨੂੰ
ਫਿਰ
ਡੁੱਲੇ ਲੋਕ
ਨੌਲੇਜ ਆ
ਡਰਤੀ।
ਹੈ ਨੌ
ਵੀ ਉਹਨੂੰ ਨੌਲੇਜ ਆ ਉਹਨੂੰ ਬਸ
ਐ ਥੋੜੀ
ਜਾ
ਆਪਾਂ ਨੂੰ ਪਤਾ ਨਹੀਂ ਹੈ।
ਹਾਂਜੀ।
ਫੌਜ ਵੀ ਬਿਜਲੀ ਆਏ ਤੋਂ ਲਵਾਉਂਦੇ ਤੇ।
ਫਿਉਜ ਮੱਚ ਜਾਂਦਾ ਘਰੇ
ਫੇਰ ਹੁਣ ਤਾਂ ਆਪਣੇ ਵਰਗੇ ਆਪੇ ਲਾ ਦਿੰਦੇ ਨੇ।
ਹਾਂ
ਤੇ ਡੈਡੀ ਦਾ ਅੱਧਾ ਮਕੈਨਿਕ ਹੋ ਰਿਹਾ ਹੁਣ।
ਹਾਂ
ਉਹ
ਮੈਂ ਵੀ ਕੇਰਾਂ ਮੈਂ ਵੀ ਸਾਰਾ ਉਹ ਮੀਟਰ ਫੂਕਤਾ।
ਅੱਛਾ ਫੇਰ
ਮੈਂ ਵੀ ਬਹੁਤ ਪੰਗੇ ਕਰਦੀ ਹੁੰਦੀ ਸੀ।
ਬੜਾ ਅੱਛਾ ਕਰ ਦਿਆ
ਲੈ
ਉਹ ਨਾ ਜਦੋਂ ਲੋਡ ਪੈ ਜਾਂਦਾ ਤੀ ਉਹ
ਬੜਾ ਅੱਛਾ ਤਾੜੀਆਂ ਤਾੜੀਆਂ
ਹਾਂ ਹਾਂ
ਤਾਰਾਂ ਮੱਚ ਜਾਂਦੀਆਂ ਤੀ ਮੀਟਰ ਚੋਂ। ਉਹ ਮੀਟਰ ਪੱਟ ਕੇ ਉਹਨਾਂ ਨੇ ਗੇਟ ਕੋਲ ਲਾਇਆ ਤੀ ਉਦੋਂ।
ਅੱਛਾ
ਉਹ ਹੇਠਾਂ ਤੋਂ ਬਸ ਜਦੋਂ ਮੈਂ ਜਾ ਕੇ ਉਹਨੂੰ ਤਾਰਾਂ ਜਿਹੀਆਂ ਨੂੰ ਹਿਲਾ ਦਿੰਦੀ ਤੀ ਉਹ ਲਾਈਟ ਆ ਜਾਂਦੀ ਤੀ।
ਚੱਲ ਪ ਥੱਲੋਂ ਹਾਂ ਉਹਨਾਂ ਥਾਈਆਂ ਜੋ ਜਾਂਦਾ ਤਾਂ ਜਿਹਾ ਲੱਗ ਜਾਂਦੇ ਉਹਦੇ, ਹਾਂ ਥੱਲੇ ਆਂਦੀ ਹਾਂ
ਹਾਂ ਉਹ ਤਾਰ ਉਹ ਡੱਬੀ ਜਿਹੀ ਦੇ ਵਿੱਚ ਨੀ ਤਾਰ ਜੀ ਲੱਗਦੀ ਹਾਂ ਉਹ ਬਸ ਮੈਂ ਹੀ ਜਾਂਦੀ ਜਾ ਕੇ ਕਰੇ ਆਉਂਦੀ ਤੀ ਸੈੱਟ। ਇੱਕ ਦਿਨ ਭਾਈ ਪਤਾ ਨੀ ਇਹਨਾਂ ਨੇ ਫਰਿੱਜ ਫਰੁੱਜ ਚਲਾ ਲਿਆ ਦੋ ਤਿੰਨ ਚੀਜ਼ਾਂ ਹੋਰ ਉਹ ਕਰ ਲਈਆਂ ਮੈਂ ਕਿਹਾ ਲੈ ਮੈਂ ਜਾ ਕੇ ਹੁਣ ਫੇਰ ਕਰ ਆਉਣੀ ਆ ਉਹ ਮੈਂ ਜ਼ਿਆਦੇ ਜ਼ੋਰ ਦੀ ਮਾਰ
ਹਾਂ ਹਾਂ ਉਹ
ਉਹ ਤਾਂ ਉੱਥੇ ਤਾਂ ਧੂੰਆਂ ਧਾਰ ਡੈਡੀ।
ਉਹ ਪਤਾ ਕੀ ਆ ਜੋ ਜਾਏ ਜ਼ੋਰ ਦੀ ਮਾਰੇਗਾ ਉਹ ਤਾਰਾਂ ਦੋ ਇਕੱਠੀਆਂ ਹੋ ਗਈਆਂ।
ਘਰੇ ਨਹੀਂ ਘਰੇ ਨਹੀਂ
ਹੋਰ ਘਰੇ ਕੋਈ ਵੀ ਨਾ ਮੈਂ ਮੰਮੀ ਹਰਪ੍ਰੀਤ ਤਿੰਨੇ ਦੀਆਂ ਉੱਥੇ ਤਾਂ ਇੰਨਾ ਧੂੰਆਂ ਹੋ ਗਿਆ ਜਿਹੜੇ ਬਾਹਰ ਦੁਕਾਨਾਂ ਵਾਲੇ ਤੇ ਦੇਖ ਕੇ ਵੀ ਕੀ ਹੋ ਗਿਆ।
ਹੈ ਉਹ ਤਾਰਾਂ ਇਕੱਠੀਆਂ ਹੋ ਗਈਆਂ ਉਹ ਹਾਂ ਭੱਜੀ ਹੋ ਪੜਾਕੇ ਪੜਾਕੇ ਲੱਗ ਹੋਣਗੇ ਪੈਣਾ।
ਹੋਰ ਉਹ ਸਾਰਾ ਮੀਟਰ ਭੱਜੇ ਆਏ ਉੱਥੇ ਮੈਂ ਖੜੀ ਨਿੰਮ ਜੇ ਕੋਲ।
ਹੂੰ ਵੀ ਕੀ ਹੋ ਗਿਆ
ਵੀ ਅੱਗ ਲੱਗ ਗਈ ਆਲੇ ਨੇ
ਵੀ ਆਹ ਕੰਮ ਕਰਤਾ
ਕਹਿੰਦੇ ਕੀ ਹੋ ਗਿਆ ਭਾਈ ਕੀ ਕੀ ਹੋ ਗਿਆ ਮਾ ਮੀਟਰ ਵੱਜ ਗਿਆ ਸਾਡਾ।
ਹਾਂ ਆਲੀ ਸ਼ੁਰਾ ਵਰਗੀ ਹੁੰਦੇ ਹੋ ਤੁਸੀਂ ਫਿਰ
ਨਾ
ਛੋਟੇ ਜਿਹੇ
ਅੱਛਾ
ਆ ਹੈਗੀ ਤੀ ਮੈਂ ਉਦੋਂ ਮੈਨੂੰ ਲੱਗਦਾ ਗਿਆਰਵੀਂ ਬਾਰਵੀਂ ਚ ਆ ਵਿਆਹ ਤੋਂ ਪਹਿਲਾਂ ਜੀ ਇਹ ਕਾਰਾ ਕਰਿਆ ਤੀ।
ਅੱਛਾ ਤਗੜੀ ਆ ਫਿਰ ਉਹ ਤਾਂ ਫਿਰ ਜੇ ਉਹ ਪਹਿਲਾਂ ਤੁਸੀਂ ਮਾੜੇ ਬੋਚ ਕੇ ਹਲਿਆਉਂਦੇ ਸੀ ਉਹ ਲਾਈਟ ਆਈ ਸੀ ਨਾਲ ਲੱਗ ਜਾਂਦੀ ਨਾ ਉਹ ਨਟ ਨਹੀਂ ਕਸਾ ਉਹ ਨਟ ਕਸਾ ਹੁੰਦੇ ਨੇ ਮਾੜੇ ਜਿਹੇ, ਉਹ ਨਟ ਲਿਆਉਣਗੇ ਉਹ ਹਾਂ
ਹਾਂ ਉਦੋਂ ਮਾੜਾ ਜਿਹਾ ਲਿਆ ਜਾਂਦੀ ਮੈਂ। ਹੋਰ ਉਹ ਢਿੱਲੇ ਹੋ ਰਹੇ ਤੇ ਜੀ ਫਿਰ ਡੈਡੀ ਨੂੰ ਟਾਈਮ ਨੀ ਲੱਗਦਾ ਤੀ। ਇਹੋ ਜਿਹੇ ਕੰਮ ਤਾਂ ਮੈਂ ਹੀ ਕਰ ਲੈਂਦੀ ਹੁੰਦੀ ਤੀ ਬੱਲਬ ਬੁੱਲਬ ਚਾੜਨੇ ਜੋੜ ਲਾਉਣੇ ਤਾਰਾਂ ਦੇ ਇਹ ਮੈਂ ਹੀ ਕਰਦੀ ਤੀ।
ਹਾਂ ਉਹ ਨਟ ਲੈ ਕਰਕੇ ਉਹ ਸਪਾਰਕ ਮਾਰੀ ਜਾਂਦਾ ਵਿੱਚੋਂ
ਉਹ ਫੇਰ ਆਦਤ ਪੈ ਗਈ ਤੀ ਉਹ ਹਲਦੀ ਤੀ ਮੈਂ ਜਾ ਕੇ ਮਾੜਾ ਜਿਹਾ ਹਲਿਆ ਆਉਂਦੀ ਤੀ।
ਮਾੜਾ ਬੋਚ ਜੇ ਪਰਾਂ ਨੂੰ ਕਰਨ ਲੱਗਿਆ
ਹਾਂ ਉਹ ਬਸ ਇੱਕ ਦਿਨ ਮੈਂ ਕਿਹਾ ਰੋਜ਼ ਇਹ ਹੱਲੀ ਜਾਂਦੀ ਅੱਜ ਜ਼ੋਰ ਦੀਏ ਕਰ
ਮੈਂ ਸਮਾਰ ਕੇ ਦਿਖਾਉ ਉਹ ਫਿਰ ਉਹ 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 ਨਿਕਲ ਗਿਆ ਨਾ ਦੂਈ ਤਾਰ 'ਚ ਪੈ ਗਈ ਉਹ। ਦੋਵੇਂ ਤਾਰਾਂ ਇਕੱਠੀਆਂ ਹੋ ਗਈਆਂ ਉਹ 'ਚ ਫਿਰ ਉਹ ਪੜਾਕੇ ਮਾਰਦੇ ਉਹਨੇ
ਹਾਂ ਇਹ ਇਕੱਠੀਆਂ ਹੋ ਗਈਆਂ।
ਪਹਿਲਾਂ ਬਈ ਜੇ ਬਿਜਲੀ ਤੋਂ ਡਰਦੇ ਬਹੁਤ ਹੈ ਭਾਈ
ਹੁਣ ਤਾਂ ਸਾਰਾ ਕਾਲਾ ਕਰਤਾ ਉਹਨੇ। ਹੋਰ ਜੀ।
ਹੂੰ
ਡਰਦੇ ਬਹੁਤ ਹੈ।
ਹਾਏ।
ਹੁਣ ਤਾਂ ਹੁਣ ਨਹੀਂ
ਆ ਟੀਵੀ ਟੂਵੀ ਖਰਾਬ ਹੋ ਜਾਂਦਾ ਸਾਰਾ ਆ ਜਿਹੜੀਆਂ ਉੱਪਰ ਛਾਤਰੀਆਂ ਜਾਂਦੀਆਂ ਤੀਆਂ ਸਾਰਾ ਮੈਂ ਹੀ ਕਰੀ ਜਾਂਦੀ ਤੀ।
ਹਾਂ ਜਚਾ
ਕੇਰਾ ਬਈ ਛਾਤਰੀ ਉਹ ਡੈਡੀ ਤਾਰ ਕੱਢ ਦਿੰਦੇ ਨੇ ਟੀਵੀ ਘੱਟ ਦੇਖਣ ਦਿੰਦੇ ਤੇ ਪੜ੍ਹਨੇ ਨੀ ਹੈਗੇ।
ਹਾਂ ਹਾਂ
ਮੈਂ ਇਹਨੂੰ ਆਖਿਆ ਮਾਂ ਮੈਂ ਉੱਪਰੋਂ ਜੋੜਦੀ ਆ ਜਾ ਕੇ ਮੈਂ ਤੂੰ ਇੱਥੋਂ ਟੀਵੀ ਦੇ ਪਲੱਗ ਇਹਨੇ ਇੱਕ ਕੱਢਤਾ ਇੱਕ ਛੱਡਤਾ ਮੈਂ ਤਾਂ ਜਾ ਕੇ ਕੋਠੇ ਤੇ ਮੂੰਹ ਚ ਤਾਰ ਲੈ
ਹਾਂ ਆ ਤੇਰਾ ਭਲਾ ਜੀ
ਮੇਰੇ ਤਾਂ ਉਹਨੇ ਜੀਭ ਜੀ ਖਿੱਚੀ ਜਦੋਂ ਮੈਂ ਇੱਕੋ ਲਾਤ ਉਹ ਕਰਤੀ।
ਖਿੱਚ ਲਈ ਹਾਂ
ਮੈਂ ਇਹਨੂੰ ਹਾਕ ਮਾਰੀ ਮਾਂ ਪਲੱਗ ਕਰ ਕਹਿੰਦੀ ਇੱਕ ਕੱਢਤਾ ਇੱਕ ਰੱਖ।
ਹਾਂ, ਇੱਕ ਰੱਖ ਲੈ ਇੱਕ ਕੱਢਦਾ ਇੱਕ
ਦੋਏ ਵੜਦੇ ਕਹਿੰਦੇ
ਮੈਂ ਚਾੜਤਾ ਤੀ ਮੈਨੂੰ ਤਾਂ ਗੱਡੀ।
ਲੱਗਦਾ ਤਾਂ ਦੋਏ ਕਢਾ ਹੁੰਦੇ ਨੇ ਤਾਰ।
ਤਾਂ
ਆ ਫੋਨ ਆਈ ਤਾਰ ਚ ਵੀ ਕਰੰਟ ਆ ਜਾਂਦਾ ਹੁੰਦਾ।
ਹਾਂ ਜੀ।
ਹਾਂ ਜੀ ਕਰੰਟ ਦਾ ਫੋਨ ਵਿੱਚ ਹੂੰ ਹਾਂ
ਜਦੋਂ ਆਪਾਂ ਮੂੰਹ ਚ ਪਾਉਨੇ ਆ ਊਂ ਤਾਂ ਕਹਿ ਦਿੰਦੇ ਨੇ ਵੀ ਫੋਨ ਵਾਲੇ ਭਾਈ ਕਰੰਟ ਨਹੀਂ ਆਉਂਦਾ ਇਹ ਚ।
ਸੰਦੀਪ ਉਹਦਾ ਗੁਰਦੀਪ ਦੇ ਵਿਆਹ ਦੀ ਤਰੀਕ ਦੇਤੀ।
ਹਾਂਜੀ। ਹਾਂਜੀ।
ਹਾਂ
ਮੈਂ ਤਾਂ ਕਹਿੰਦਾ ਸਰਬਾਲਾ ਬਣੂਗਾ।
ਹੋਰ ਉਹ ਤਾਂ ਦੇਖ ਆਇਆ ਆਪਦੀ
ਹੈਂ?
ਹੂੰ
ਦੇਖ ਆਇਆ ਆਪਦਾ ਅਚਕੰਜਾ।
ਹੂੰ
ਕੌਣ?
ਸਾਹਿਬ।
ਸ਼ੇਰਵਾਨੀ
ਅੱਛਾ।
ਪਤਾ ਅੱਜ ਕੱਲ੍ਹ
ਹੋਰ।
ਕੀ
ਵੀ ਕਹਿੰਦਾ ਮੈਂ ਸਰਬਾਲਾ
ਕਹਿੰਦਾ
ਉਹ ਜਿਹੜਾ ਚਿੱਟਾ ਸੂਟ ਜਿਹਾ ਪਾਉਂਦੇ ਹੁੰਦੇ ਨੇ
ਬਣੂ। ਹਾਂ।
ਮੈਂ ਨਹੀਂ ਬਣਦੀ ਕੁਛ ਉਦੋਂ ਉੱਥੇ
ਉਹ ਦੇਖ ਕੇ ਆਇਆ ਤੀ ਕੱਲ।
ਅੱਛਾ।
ਬੈਠੇ ਰਹੂਗਾ ਹਨਾ ਡੈਡੀ
ਤੇ
ਹਾਂ
ਮੈਂ ਆਰਾਮ ਨਾਲ ਨੱਚੂਗਾ
ਤਾਂ ਹੀ ਕਹਿੰਦਾ ਤੀ।
ਮੈਂ ਕਿਹਾ ਮੈਂ ਕਿਹਾ ਮੈਂ ਕਿਹਾ ਸਾਹਿਬ ਐ ਕਰੀ ਓਏ।
ਨਾ ਉਹ ਆ ਗੱਲ ਪੱਕੀ ਆ ਉਹ ਬੈਠਾ ਰੂ ਉੱਥੇ ਨਾ ਬੰਨਿਆ
ਉਹ ਮੈਂ ਕਿਹਾ ਸਾਹਿਬ ਉੱਥੇ ਮੈਂ
ਸਰਵਾਲਾ ਬਣਿਆ ਬੰਨਿਆ
ਉਹ ਵਿਚਾਰਾ ਉੱਥੇ ਬੈਠਾ ਰਹੂ।
ਕਿਹਾ ਤੇਰੀ ਮਾਮੀ ਦੀ ਭੈਣ ਇੱਕ ਛੋਟੀ ਜਿਹੀ ਤੇਰੇ ਜਿੱਡੀ ਕੁ। ਕਹਿੰਦਾ ਆਪਾਂ ਫਿਰ ਉਰੋਂ ਲਿਆਵਾਂਗੇ।
ਹੋਰ ਬਾਪੂ ਕਹਿੰਦਾ
ਐਨੀ ਛੋਟੀ ਨੀ ਹੈਗੀ ਉਹ।
ਹੈ ਹੈ ਹੈਗੀ ਨਹੀਂ ਕੋਈ?
ਛੋਟੀ ਨਹੀਂ ਕਹਿੰਦਾ ਤੇ ਕੋਈ ਕੰਮ ਦੀ ਇੰਨੀ ਛੋਟੀ
ਹਾਂਜੀ ਕੀ ਉਹ ਦੇਖ ਲਓ
ਐਨੀ ਛੋਟੀ ਨੀ ਹੈਗੀ ਉਹ ਤਾਂ ਨੌਵੀਂ ਦਸਵੀਂ ਚ ਪੜ੍ਹਦੀਆਂ ਨੇ।
ਹੈਂ?
ਬਾਪੂ ਕਹਿੰਦਾ ਹੁਣੀ ਦੇਖ ਲਓ ਕਹਿੰਦਾ ਕੋਈ ਹੋਊਗੀ ਕਹਿੰਦਾ ਮਾਮੀ
ਬਾਪੂ ਕਹਿੰਦਾ ਮੈਨੂੰ ਜਾਣ ਤੋਂ ਪਹਿਲਾਂ ਸ਼ਾਇਦ ਹੀ ਬਹੂ ਦਵਾ
ਉਹ ਦਿਖਾ
ਹੋਰ
ਕੋਈ ਨਾ ਬਾਪੂ ਜੀ ਦਿਖਾ ਦਾਂਗੇ।
ਚੱਲ ਛੋਟੀ ਦੇਖ ਲਿਓ।
ਮੈਂ ਤਾਂ ਆਪ ਪਹਿਲੀ ਦੇਖੀ ਜਾਂਦੀ ਨਿਗਾਹ ਮਾਰੀ ਜਾਂਦੀ ਆ।
ਕਹਿੰਦੇ ਚੱਲ ਕੋਈ ਛੋਟੀ ਦੇਖ ਲਿਓ।
ਆ ਇਹ ਛੋਟੀ ਦੇਖ ਲਓ ਕਹਿੰਦਾ ਕੋਈ
ਉਹ ਜੋ ਉਹ ਜਦੋਂ ਕਹਿੰਦਾ ਕਹਿੰਦਾ ਮੈਂ ਵਿਆਹ ਦਾ ਕਹਿੰਦਾ ਮੈਂ ਉੱਥੇ ਹੀ ਕਰਾਉਣਾ ਹੈ।
ਹੋਰ ਕੀ ਹੁਣ ਵੱਡੀ ਮਿਲੂਗੀ ਛੋਟੀ ਮਿਲੂਗੀ ਹੁਣ ਤਾਂ।
ਹੂੰ
ਹੋਰ ਅੱਛਾ।
ਸਾਹਿਬ ਕਹਿੰਦਾ ਵਿਆਹ ਤਾਂ ਕਹਿੰਦਾ ਮੈਂ ਉੱਥੇ ਹੀ ਕਰਾਊਂਗਾ।
ਹੂੰ
ਫਿਰ ਮਾਮੇ ਹੀ ਮਾਮੇ ਦਾ ਹੋਊਗਾ ਕਹਿੰਦਾ।
ਵਿੱਕੀ ਦਾ ਬਾਗੀ ਵਿੱਕੀ ਦਾ ਸਾਫ ਕਰਾਵਾਂਗੇ ਅਸੀਂ ਫਿਰ ਇਹਦੇ ਬਾਗੀ ਤਾਂ ਕਰਾ ਲਿਆ
ਹੋਰ ਇਹ ਤਾਂ ਕਦੇ ਸਾਦੀ ਹਰੀ ਕਹਿ ਦਿੰਦਾ।
ਹੈਂ?
ਕੌਣ
ਸਾਹਿਬ ਤਾਂ ਪਹਿਲਾਂ ਸਾਦੀ ਹਰੀ ਕਹਿਣਾ ਹੁੰਦਾ ਸੀ ਵੀ ਸਾਦੀ ਹਰੀ ਕਰਾਉਂਗਾ।
ਹਾਂ।
ਨਾ ਵਿੱਕੀ ਕਹਿੰਦਾ ਛੋਟਾ ਹੁੰਦਾ ਮਾਮੀ ਮੈਂ ਤਾਂ ਇੱਥੇ ਹੀ ਵਿਆਹ ਕਰਾਉਂਗਾ ਸ਼ਾਹਪੁਰੇ ਦੀ ਮਾਮੀ ਨੂੰ ਵੱਡੀ ਨੂੰ ਕਹਿੰਦਾ ਉਹ
ਚੰਨ
ਠੀਕ ਆ ਫਿਰ ਦੇਖੇ ਭਾਲੇ
ਕਹਿੰਦੀ ਸ਼ਾਹਪੁਰ ਨਹੀਂ ਕਰਾਇਆ ਚੱਲ ਮੈਂ ਵੀ ਕਰਾ ਲਿਆ ਵਿੱਕੀ ਦੇ ਤਾਂ
ਉਹ ਤਾਂ ਲਵੀ ਵਗ ਗਿਆ।
ਰਿਸ਼ਤੇਦਾਰ ਦੇਖੇ ਭਾਲੇ ਨੂੰ ਠੀਕ ਆ ਫਿਰ
ਚੰਨ ਚੁਣ ਦੇ ਕਿੰਨੇ
ਲਵੇ ਲੱਗ ਗਿਆ ਕਿਨਾਰੇ ਜੇ।
ਉਹ ਵੀ
ਹੈ ਨਾ ਹਾਂ।
ਕੁ ਬੰਦੇ ਗਏ ਨੇ ਬਈ?
ਮਾਸੀ ਬਰਸਨ ਨੂੰ ਕਹਿੰਦੀ ਹੈ ਦਾਦੇ ਮੰਗਾਉਣਾ
ਥੋੜੀ ਨੇ ਜੀ
ਹੈਂ?
ਕਹਿੰਦੀ ਉਰੇ ਕਿੱਥੇ ਕਰਾਵੇਂਗਾ ਮੈਂ ਤਾਂ ਇੱਥੇ ਹੀ ਕਰਾਉਂਗਾ ਕਹਿੰਦਾ ਵਿੱਕੀ
ਥੋੜੀ ਨੇ ਜੀ।
ਥੋੜੇ
ਛੋਟਾ ਜਿਹਾ ਹੁੰਦਾ ਕਿਉਂ ਨਾਨੀ ਇੱਥੇ ਹੀ
ਹਾਂ।
ਚਲੋ ਘਰ ਘਰ ਤੇ ਵਗ ਜਾਓ।
ਕਰਾਉਂਗਾ ਦਾਦੇ ਮੰਗਾਉਣਾ ਉੱਥੇ ਵਿਆਹ
ਹੋਰ ਜੀ।
ਜਿਹੜੇ ਕੋਲ ਸਰਦਾ ਨਹੀਂ ਉਹ ਵਗ ਜਾਓ।
ਕਰਾਉਂਗਾ ਤਾਂ ਹਾਂ ਉਰੀ ਕਰਾਉਂਗਾ ਕਹਿੰਦੀ ਤੂੰ ਐ ਕਹਿੰਦੀ ਉਰੀ ਕਰਾਉਂਗਾ ਮੈਂ ਤਾਂ
ਹੂੰ ਛੋਟੇ ਹੁੰਦੇ
ਕਾਹਨੂੰ ਫਿਰ
ਦੇਖੇ ਭਾਲੇ
ਜਵਾਕਾਂ ਨੂੰ ਕੀ ਪਤਾ ਹੁੰਦਾ।
ਹੋਰ
ਹੈ ਹਾਂ ਛੋਟੇ ਜਵਾਕਾਂ ਨੂੰ
ਮਾਰੀ ਜਾਂਦੇ ਨੇ ਦੇਵ।
ਉਹਨਾਂ ਫਿਰ ਲੱਗ ਜਾਂਦੇ ਨੇ ਕਹਿੰਦੇ ਵਿੱਕੀ ਦਾ ਸ਼ਾਹਪੁਰ ਕਹਿੰਦਾ ਸੀ ਸ਼ਾਹਪੁਰ ਨਹੀਂ ਮੈਂ ਵੀ ਕਰਾ ਲਿਆ ਫਿਰ ਸਾਡੇ ਤੇ ਇੱਕੋ ਹੀ ਆ
ਹੋਰ ਦੋ ਕਿਲੋਮੀਟਰ ਹੈਗਾ।
ਹੁਣ ਸ਼ਹਿਰਾਂ 'ਚ ਨਹੀਂ ਕਰੀ ਜਾਂਦੇ
ਹਾਂ।
ਹੋਰ ਵੀਹਾਂ ਚ ਅਗਲੀ ਵੀ ਪਿਛਲੀ ਵੀ ਅਗਲੀ ਵੀ ਪਿਛਲੀ ਵੀ ਆਈ ਕਰੀ ਜਾਂਦੇ ਨੇ ਇਹ ਇਹ ਥੋੜਾ ਜਿਹਾ ਆਪਾਂ ਨੂੰ ਇਹ ਉਹ ਆ।
ਉੱਥੇ ਉਧਰ ਆਪਣੇ ਪਿੰਡਾਂ ਹੈ ਹਾਂ ਬਸ ਉੱਥੇ ਹੀ ਕਰੀ ਸ਼ਹਿਰਾਂ 'ਚ ਕਿਹੜਾ ਦੇਖਦਾ ਆ ਵੀ ਹਾਂ ਇਹਦਾ ਆਪਾਂ ਪਿੰਡਾਂ 'ਚ ਕਹਿ ਦੇਣ ਵੀ ਹਾਂ ਐ ਆਪਾਂ
ਇਹ ਕਿਆ
ਸਮਾਣੇ
ਹਾਂ।
ਇਸ ਗੱਲ ਦਾ ਵਹਿਮ ਮੰਨਦੇ ਨੇ ਹੂੰ ਉਹਦੇ ਲਵੇ
ਪਾਤੜਾਂ ਸਾਰੇ ਸ਼ਹਿਰਾਂ 'ਚ ਹੀ ਕਰਤੇ ਨੇ।
ਆਪਣੇ ਘਰੇ ਤਾਂ ਆਪਣੇ ਆਲੇ ਦੁਆਲੇ ਵਾਲੀ ਨੀ ਜਿਉਣ ਦਿੰਦੇ ਹੈਗੇ ਜੇ ਪਰਿਵਾਰ ਸਹਿਮਤ ਹੁੰਦਾ ਤਾਂ ਆਲੇ ਦੁਆਲੇ ਵਾਲੇ ਨੀ ਬਸਣ ਦਿੰਦੇ ਹੈਗੇ।
ਹਾਂ ਪਿੰਡਾਂ 'ਚ ਤਾਂ ਹੋਰ ਨਾ ਪੁੱਤ ਹੂੰ
ਐਵੇਂ
ਉੱਥੇ ਪੈਲਸ 'ਚ ਬਹੁਤ ਆਕੜਾ ਵਿਆਹ ਤੀ ਬਹੁਤ ਜ਼ਿਆਦਾ ਨਜਾਇਜ਼ ਇਕੱਠ ਤੀ।
ਹਾਂ
ਦੇਖੀ ਭਾਈ।
ਫੇਰ
ਚੱਲੇ।
ਹਾਂ।
ਆ ਚਲੋ ਦੇਖੀ ਪੁੱਤ ਚਲੋ ਜੀ ਚਲੋ ਹਾਂ ਪੈ ਜਾਓ ਦਿੱਤਾ ਗਏ
ਇਹ ਤਾਂ ਦੇਖ ਕੇ ਕਰੇ ਪੈ ਜਾਓ ਜਾ ਕੇ। ਆਪਦਾ ਢਿੱਡ ਹੌਲਾ ਕਰ ਲਿਆ।
ਆਪਾਂ ਬੈਠਾਂਗੇ ਜੀ ਇਹਨਾਂ ਨੂੰ ਵਗ ਜਾਣਗੇ
ਹਾਂ ਹੂੰ
ਮੇਰੇ ਰਾਣੀ ਮਾਰੂਗਾ
ਤੂੰ ਕਾਹਤੋਂ ਲਈ ਜਾਂਦੀ ਪੁੱਤ?
ਬਸ ਕਰ ਬਸ ਕਰ।
ਨਹੀਂ ਬਸ ਬਸ ਬਸ
ਚਲੋ ਆਪਾਂ ਵੀ ਪਈਏ। ਉਹ ਤਾਂ ਦੇ ਗਿਆ ਆ ਕੇ ਫੇਰ ਕਹਿ ਦੇਣਗੇ।
ਭਈ ਤੇਰੀ ਮਾਮੀ ਨੂੰ ਤਾਂ ਆਏ ਕਿਹਾ ਆ ਬਾਕੀ ਹੁਣ ਤੁਸੀਂ ਕਹਿਣਾ ਕੱਟ ਦੋ ਪਹਿਲਾਂ
ਇਹਦੇ ਨਾਲ ਮੈਂ ਆਪਣੇ ਵਲੌਗ ਦਾ ਕਰਦੀ ਐਂਡ
ਚਲੋ ਸੋ ਜਾਓ ਹੁਣ ਅਸੀਂ ਤਾਂ ਜਾਂਦੇ ਆ।
ਚੰਗਾ ਭਾਈ
ਨੋ
ਹੋਰ
ਸ਼ਾਬਾਸ਼ ਏ ਭਾਈ।
ਯਾਰ 6 ਵਜੇ ਉੱਠੇਗਾ ਤੂੰ
ਜਿਉਂਦੇ ਰਹੋ ਭਾਈ।
ਹਾਂ
ਪੈ ਜਾਓ ਹੁਣ ਆਪਦਾ ਆਰਾਮ ਨਾਲ ਲਿਪਟ ਕੇ।
ਤਾਰਾ ਕੱਢਿਆ
ਪੈ ਗੋਗਾ ਪੀਨਾ ਬਣ ਕੇ।
ਗਦੜਾ।
ਤੂੰ ਤਾਂ ਮੇਰੇ ਤੋਂ ਛੋਟਾ ਤੂੰ ਮੇਰੇ ਕਿਹੜਾ ਉੱਪਰ
ਪਹਿਲੇ ਰੱਬ ਕਿੱਥੇ ਨੇ
ਜਸਨੀ ਦੀਆਂ ਨੇ।
ਮਾਰਦਾ।
ਤੱਕ ਪੁੱਤ ਹੋਏ ਜਾ ਪਾਣੀ।
ਤੂੰ ਮੇਰੇ ਕੋ ਥੱਪੜ ਮਾਰਦਾ ਤੂੰ ਤਾਂ ਮੇਰੇ ਤੋਂ ਛੋਟਾ
ਚਲੋ।
ਮੈਂ ਕਦਰ
ਚਲੋ ਚੱਲੀਏ।
ਮੈਂ ਤਾਂ ਗਦਰ
ਆਏ ਪਕੜ ਲਈ ਪੁੱਤ ਪਕੜ ਲਈ ਇਹਨੇ ਪਕੜ ਲਈ
ਮੈਂ ਤਾਂ ਸੋਚਦਾ ਏ
ਚਲੋ ਉਹੀ ਨਾ ਜਾਂਦੀ ਹੋਈ ਨਾੜ ਚਾੜ ਜੀ ਕਦੇ ਸਾਰੀ ਰਾਤ ਇਹ ਟਸਕੀ ਜਾ।
ਚੱਲ ਹਾਂ, ਕਦੇ ਹੋਰ ਨਾਲ ਚਾੜਦੇ ਬਸ ਕਰ ਹਮ,
ਚੂ
ਗੱਲ ਕਰ ਚਲੇ ਮਾਮੀ ਖਾਲੀ ਚੜ ਗਈ ਗੱਲ ਪਰਸੋਂ ਜਦੋਂ ਤੁਸੀਂ ਕਿੱਥੇ ਆਏ ਤੇ ਕੱਲ
ਚਲੋ ਜੀ ਕਰੋ ਜੀ ਧੰਨਵਾਦ ਜੀ ਸਾਰਿਆਂ ਦਾ
ਚੱਲ ਤੈਨੂੰ ਗੋਦੀ ਚ
ਪਰਸੋਂ
ਧੰਨਵਾਦ
ਹੋਰ ਚਲ।
ਪਰਸੋਂ ਕਹਿੰਦੀ ਖਾਲੀ ਚੜ ਕੇ ਉਧਰੋਂ ਜਾਵੇ ਲੱਤ ਨੂੰ ਇੱਕ ਲੱਤ ਨੂੰ
ਚਲ।
ਹੋਰ ਥੱਲੇ ਚੜ ਗਈ ਤੜਕੀ ਬੂਟ ਲੱਗਿਆ ਪਾਉਣ ਮੈਂ ਤਾਂ ਉੱਠ ਗਈ ਥੱਲੇ ਜਿਹੜਾ
ਤਾਂ ਚੱਕੀ ਤੁਹਾਡੇ ਮਗਰ
ਡੈਡੀ ਐਵੇਂ
ਮੈਂ ਤਾਂ ਫਿਰ ਵੇੜੇ ਵੇਲਦਾ ਤੇ ਅੰਦਰੇ ਨਾ ਤਾਂ ਬੈ- ਨਾ ਤਾਂ ਬੈਠਿਆ ਜਾਵੇ
ਹੋਰ ਐਂ ਹੁੰਦਾ ਜੀ।
ਐਵੇਂ
ਹੋਰ ਨਾ ਤਾਂ ਬੈਠਿਆ ਜਾਵੇ
ਲੈ ਪੁੱਤ ਜਰਾਬਾਂ ਦੇ ਲੈਣੀ ਆ
ਤੜਕੀ ਦੋ ਤਿੰਨ ਕੁ ਵਜੇ ਟਾਈਮ ਹੁੰਦਾ ਇਹਨਾਂ ਦਾ।
ਨਾ ਉਹ ਨਾ ਜੋ ਤੜਕੀ ਜੀ ਵਜੇ ਦੁਬਾਰੇ ਉੱਠਿਆ ਮੈਂ
ਤੁਸੀਂ ਵਾਗੇ ਤੇ ਜਿਹੜਾ ਉਹਦੇ ਜਵਾਨ ਦੇਖਿਆ ਉੱਤੇ ਪਰਸੋਂ ਦਿਨੇ ਦੀ ਗੱਲ ਆ ਛੇ ਵਜੇ ਕਿੱਥੇ ਦਿਨੇ ਤਾਂ ਵਾਗੇ ਤੇ ਉੱਥੇ
ਮਿਲਾ ਕਰ ਖੜਾ ਹਾਂ ਹਾਂ ਦੇ ਵੀ ਹਾਂ ਹਾਂ ਹਾਂ
ਪਰਸੋਂ ਜਦੋਂ ਅਸੀਂ ਕੱਪੜੇ ਲੈਣ ਗਏ ਹੋਏ ਤੇ।
ਜਦ ਕੱਪੜੇ ਲੈਣ ਗਏ ਜਵਾਕਾਂ ਦੇ ਸਕੂਲ ਚ
ਏ ਬੱਲੇ ਬੱਲੇ ਬੱਲੇ, ਚਲੋ ਚਲੋ ਪਏ
ਚੱਲ ਤੈਨੂੰ ਗੋਦੀ ਚੱਕਾ
ਨਾ ਪੁੱਤ ਨਾ
ਲੈ ਚੱਕ ਆਏ ਆਏ ਕੇਰ ਦੇਗਾ ਤੂੰ ਹੈ ਕੋ ਦੀ ਚੱਕਿਆ ਹੋਰ ਤੋੜੇ
ਆਹ ਕਿਤੇ ਹੋਰ ਗੱਲ ਪਾ ਲਏ ਇੱਥੇ।
ਲੈ ਪੁੱਤ ਲੈ ਜਾ ਸਮਾਨ ਤੇਰਾ
ਆਏ ਬਸ ਕਰ ਥੱਲੋਂ ਨਾ
ਨਾ ਜਸਵੀਰ ਲੈ ਪੁੱਤ ਲੈ ਬੇਟੇ
ਚਲੋ ਬਸ ਨਾ ਪੁੱਤ ਢੂਹੀ ਦੀ ਨਾੜ ਉਹ ਹੋ ਜਾਂਦੀ ਹੁੰਦੀ ਆ।
ਇਹਨੂੰ ਫੜਾ ਦੋ।
ਚਲੋ ਗੁੱਡ ਨਾਈਟ ਲਿਆਓ ਜੀ ਸਾਡਾ ਚਾਰਜਰ।
ਲਓ ਜੀ ਤੁਹਾਡੇ ਚਾਰ ਦੇ ਜਰਾਬਾਂ ਇਹਦੀਆਂ।
ਆ ਜਾਓ ਭੱਜਿਓ।
Good night good night good night ਆਏ ਨਾ ਕਦਰੇ ਕਦਰੇ ਚਲੋ।